ਲੈ ਵੀ ਮਿੱਤਰੋ, ਟਰੈਕਟਰ ਤੁਸੀਂ ਬਹੁਤ ਦੇਖਿਆ, ਆਹ ਨਿਓਇਲਾਂ ਗਿਣੋ ਕਿੰਨੇ ਵਾਲਾ ਟਰੈਕਟਰ ਆ ਜੀ।
ਇੱਕ, ਦੋ, ਤਿੰਨ, ਚਾਰ ਤੇ ਪੰਜ।
ਇਹ ਬਾਈ ਕਮਾਲ ਕਰਤੀ ਹਨਾ ਯਾਰ, ਚਾਰਾਂ ਵਾਲਾ ਵੀ ਹੁੰਦਾ, ਛੇਆਂ ਵਾਲਾ ਵੀ Kirloskar ਵੇਖਿਆ, ਪਰ ਅੱਜ ਪਹਿਲੀ ਵਾਰੀ ਤੁਹਾਡੇ ਕੋਲੇ ਆਪਾਂ ਦੇਖ ਰਹੇ ਹਾਂ ਵੀ ਪੰਜ ਨਿਓਇਲਾਂ ਵਾਲਾ ਟਰੈਕਟਰ, ਪੰਜ ਸਿਲੰਡਰ।
ਹਾਂਜੀ, ਪੰਜ ਪੰਜ ਵਾਲਾ। ਹਾਂਜੀ,
ਇਹ ਨੜਿਨਵੇਂ ਐਚ ਪੀ ਦਾ ਉਹਨਾਂ ਨੇ ਤਕਰੀਬਨ ਦੱਸਿਆ ਸੀ, ਨੀਅਰ ਅਬਾਊਟ ਨੜਿਨਵੇਂ ਐਚ ਪੀ ਦਾ।
ਫੀਚਰ ਅਠਾਸੀ ਜੀ ਕੰਪਨੀ ਨੇ ਦੇਤੇ, ਜਿੱਦਾਂ ਹੁਣ ਵੀ ਜਿਹੜੇ ਮਰਜ਼ੀ ਗੇਅਰ 'ਚ ਆਪਾਂ ਬੈਕ ਕਰਦੇ ਆ। ਜੇ ਤੁਸੀਂ ਗਾਂਹ ਨੂੰ ਕਰਨਾ, ਪਛਾਣ ਨੂੰ ਕਰਨਾ, ਉਹ ਅਲੱਗ ਤੋਂ, ਇਧਰੋਂ ਜਿਹੜਾ ਤੁਸੀਂ ਮਰਜ਼ੀ ਪਿਆਰ।
ਹਾਂਜੀ ਹਾਂ ਹਾਂ ਠੀਕ ਹੈ ਜੀ। ਘੋੜੇ ਵਰਗਾ ਟਰੈਕਟਰ ਪਿਆ ਵੀ ਮਿੱਤਰੋ ਦੇਖੋ
ਉਹਦਾ ਸ਼ੋਅ ਹੀ ਦੋ ਕੁਇੰਟਲ ਦੀ ਹੋਣੀ ਆ।
ਬਈ।
ਅੰਡਰਲੋਡ ਹੀ ਚੱਲਦਾ ਵਾ। ਜਿੱਡੇ ਕੁ ਸਾਡੇ ਕੋਲ ਸੰਦ ਆ, ਵੀਹ ਤਵੇ ਆ, ਦਸ ਫੁੱਟ ਰੂਟਾਵੀਟਰ ਆ,
ਹਾਂਜੀ
ਠੀਕ ਹੈ,
ਤੇ ਏਡੇ ਕੁ ਤੇ ਅੰਡਰਲੋਡ ਹੀ ਚੱਲਦਾ, ਕੋਈ ਲੋਡ ਨਹੀਂ ਮਹਿਸੂਸ ਕਰਦਾ।
ਕੋਈ ਲੋੜ ਨਹੀਂ।
ਉਹਦੇ ਕਰਕੇ ਇਹਦਾ ਡੀਜ਼ਲ ਖਰਚਾ ਜਿਹੜਾ ਘੱਟ ਆ।
ਹਾਂਜੀ।
ਇਹ ਅਠਾਸੀ ਮਾਡਲ ਜਿਹਦੇ ਉਦੋਂ ਦਾ ਹੀ ਨਾਲ ਹੀ ਇਹ ਪਾਵਰ ਸਟੀਅਰਿੰਗ ਆਇਆ ਜੀ।
ਅੱਛਾ, ਫਿਟਿੰਗ ਹੈ ਇਹ ਬਈ, ਇਹ ਓਰੀਜਨਲ ਹੀ ਹੈ ਸਾਰੀ?
ਇਹ ਓਰੀਜਨਲ ਆ ਜੀ, ਇਹ ਅਗਲਾ ਹਿੱਸਾ ਵੀ ਓਰੀਜਨਲ ਆ।
ਅੱਛਾ ਠੀਕ ਹੈ ਜੀ,
ਇਹਦੇ 'ਚ ਪੀਟੀਓ ਦੀਆਂ ਦੋ ਸਪੀਡਾਂ ਆ ਗਈਆਂ ਜੇ।
ਠੀਕ ਹੈ।
ਸਾਰੇ ਤਵੇ ਖੋਲ ਦਈਏ, ਜਿੱਦਾਂ ਚੁੰਡੀ ਕਰਾਇਆ ਮਿੱਟੀ ਨਹੀਂ ਖੜਦਾ, ਗਿੜ ਨੂੰ ਹਟ ਜਾਂਦੇ ਆ, ਪਰ ਇਹਨੂੰ ਕੋਈ ਪਤਾ ਨਹੀਂ ਆ।
ਹਾਂਜੀ ਹਾਂ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਜਿਹੜਾ ਟਰੈਕਟਰ ਦਿਖਾਉਣ ਜਾ ਰਹੇ ਆ, ਇਹ ਮੇਰਾ ਖਿਆਲ ਕਿਸੇ ਵੀਰ ਨੇ ਪਹਿਲਾਂ ਨਹੀਂ ਦੇਖਿਆ ਹੋਣਾ, ਕਿਉਂਕਿ ਅਸੀਂ ਵੀ ਪਹਿਲੀ ਵਾਰੀ ਦੇਖ ਰਹੇ ਹਾਂ। ਅੱਠ ਹਜ਼ਾਰ ਛੇ ਤੇ ਬਾਈ ਹੋਰਾਂ ਤੋਂ ਜਾਣਕਾਰੀ ਲੈਣੀ ਆ ਕਿਹੜਾ ਟਰੈਕਟਰ ਹੈ, ਅਸਲ ਦੇ ਵਿੱਚ ਓਰੀਜਨਲ ਆ ਜਾਂ ਕਿੱਦਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਸ਼ੁਭ ਨਾਮ ਤੇ ਜੀ ਐਡਰੈਸ ਦੱਸੀਏ ਜੀ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਇਹ ਮੇਰੇ ਤੋਂ ਵੱਡੇ ਭਾਈ ਕੁਲਦੀਪ ਸਿੰਘ, ਇਹ ਭਤੀਜਾ ਇਹਨਾਂ ਦਾ ਬੇਟਾ ਗੁਰਸ਼ਨ ਸਿੰਘ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਤੇ ਪਿੰਡ ਸਾਡਾ ਸਾਰੰਗੜਾ, ਡਿਸਟ੍ਰਿਕਟ ਅੰਮ੍ਰਿਤਸਰ, ਤਹਿਸੀਲ ਲੋਪੋਕੇ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ
ਬਾਈ ਜੀ ਆਪਣਾ ਟਰੈਕਟਰ ਹੈ ਜੀ ਇਹ?
ਹਾਂਜੀ ਹਾਂਜੀ।
ਬਾਈ ਜੀ ਆਪਣੇ ਕੋਲੇ ਕਿੰਨੇ ਸਮੇਂ ਤੋਂ ਹੈ ਜੀ?
ਇਹ ਛੇ ਕੁ ਸਾਲ ਹੋਏ ਚੱਲੇ ਜੀ।
ਛੇ ਸਾਲ ਹੋ ਗਏ ਜੀ।
ਹਾਂਜੀ ਹਾਂਜੀ।
ਤੇ ਇਹ ਬਾਈ ਜੀ ਜਦੋਂ ਲਿਆ, ਮੰਨ ਲਓ ਇਹ ਇਸ ਤਰ੍ਹਾਂ ਹੀ ਲਿਆ ਜਾਂ ਇਹਦੇ ਵਿੱਚ ਕੋਈ ਅਪਡੇਸ਼ਨ ਅਪਡੇਟ ਕੀਤਾ ਤੁਸੀਂ?
ਇਹਦੇ 'ਚ ਹਿੱਸਾ ਲਵਾਇਆ ਬਾਈ ਜੀ ਆਪਾਂ, ਪਹਿਲਾਂ ਤਾਂ ਰੀਜਨਲ ਹਿੱਸਾ ਸੀਗਾ ਇਹਦਾ, ਅਤੇ ਫਿਰ ਇਹਦਾ ਅਸੀਂ ਜਿੱਦਾਂ ਅੱਜ ਅੱਜ ਕੱਲ੍ਹ ਇੰਸਟਰੂਮੈਂਟ ਮਤਲਬ ਆਉਂਦੇ ਆ, ਥਰੀ ਸਪੀਡ ਆ, ਉਹ ਦੂਜਾ ਤੀਜਾ ਰੂਟਾਵੀਟਰ, ਉਹਦੇ ਕਰਕੇ ਫਿਰ ਅਸੀਂ ਕਰਾਰੋ ਦਾ ਮਤਲਬ ਜਿਹੜਾ ਅਠਾਰਾਂ ਅਠਾਰਾਂ ਮਾਡਲ ਕਰਾਰੋ ਦਾ ਪ੍ਰੀਤ ਦਾ ਹਿੱਸਾ ਲਵਾਇਆ ਜੀ।
ਠੀਕ ਹੈ ਜੀ, ਹਾਂਜੀ ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਜੀ ਹੁਣ ਇਹਦੇ ਤੋਂ ਮੰਨ ਲਓ ਆਪਾਂ ਫਿਰ ਖੇਤੀ ਦਾ ਹੀ ਕੰਮ ਲੈਂਦੇ ਇਕੱਲਾ?
ਖੇਤੀ ਦਾ ਲੈਂਦੇ ਸਾਡੇ ਦੋ ਟਰੈਕਟਰ ਸਾਡੇ ਕੋਲ, ਇੱਕ ਇੰਡੋ ਫਾਰਮ ਆ ਅਤੇ ਇੱਕ ਸਾਡੇ ਕੋਲ ਇਹ ਪਹਿਲਾਂ ਹਿੰਦੁਸਤਾਨ ਸੀਗਾ ਸਾਡੇ ਕੋਲ ਜੀ।
ਠੀਕ ਹੈ ਜੀ, ਠੀਕ ਹੈ ਜੀ,
ਉਹ ਕਾਫੀ ਚਿਰ ਅਸੀਂ ਹਿੰਦੁਸਤਾਨ ਦੇ ਉੱਦਾਂ ਚਾਰ ਅਸੀਂ ਵਾਏ ਵੱਖ ਵੱਖ ਮਤਲਬ, ਅਤੇ ਇਕਾਨਵੇਂ ਤੋਂ ਲੈ ਕੇ ਚਾਰ ਹਿੰਦੁਸਤਾਨ ਰਹੇ ਸਾਡੇ ਤੋਂ, ਅਤੇ ਫਿਰ ਉਹ ਹਿੰਦੁਸਤਾਨ ਅਸੀਂ ਦੇ ਦਿੱਤਾ ਸੀਗਾ, ਉਹਦੇ ਵਿੱਚ ਸਪੀਡਾਂ ਵਾਲਾ ਨਹੀਂ ਸੀ ਹੈਗਾ, ਅਤੇ ਫਿਰ ਉਹ ਦੇ ਕੇ ਇੰਡੋ ਫਾਰਮ ਅਸੀਂ ਲਿਆਂਦਾ ਜੀ ਨਵਾਂ ਇੱਕ, ਅਤੇ ਇਹਨੂੰ ਵੀ ਸਪੀਡ ਵਾਲਾ ਹਿੱਸਾ ਇਸ ਕਰਕੇ ਲਵਾ ਲਿਆ ਵੀ ਜਿੱਦਾਂ ਰੂਟਾਵੀਟਰ ਚੱਲਦਾ, ਸੁਪਰ ਸੀਡਰ ਚੱਲਦਾ ਉਹਦੇ ਕਰਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਬਾਈ ਜੀ ਹੋਰਾਂ ਨਾਲ ਵੀ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਲਓ ਬਾਈ, ਇੱਕ ਵਾਰ ਤੁਹਾਡਾ ਵੀ ਸਵਾਗਤ ਹੈ ਵੀਡੀਓ ਦੇ ਵਿੱਚ ਜੀ।
ਹਾਂਜੀ, ਤੁਹਾਡਾ ਵੀ ਸਵਾਗਤ ਹੈ ਜੀ।
ਆਪਣਾ ਸ਼ੁਭ ਨਾਮ ਬਾਈ?
ਗੁਰਸ਼ਰਨ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ।
ਆਹ ਮਾੜੀਆਂ ਨਿਊਜ਼ਲਾਂ ਗਿਣਾ ਬਾਈ ਯਾਰ। ਲੈ ਵੀ ਮਿੱਤਰੋ, ਟਰੈਕਟਰ ਤੁਸੀਂ ਬਹੁਤ ਦੇਖਿਆ, ਆਹ ਨਿਊਜ਼ਲਾਂ ਗਿਣੋ ਕਿੰਨੇ ਵਾਲਾ ਟਰੈਕਟਰ ਆ ਜੀ।
ਇੱਕ, ਦੋ, ਤਿੰਨ, ਚਾਰ ਤੇ ਪੰਜ।
ਇਹ ਬਾਈ ਕਮਾਲ ਕਰਤੀ ਹਨਾ ਯਾਰ, ਚਾਰਾਂ ਵਾਲਾ ਵੀ ਹੁੰਦਾ, ਛੇਆਂ ਵਾਲਾ ਵੀ Kirloskar ਵੇਖਿਆ, ਪਰ ਅੱਜ ਪਹਿਲੀ ਵਾਰੀ ਤੁਹਾਡੇ ਕੋਲੇ ਆਪਾਂ ਦੇਖ ਰਹੇ ਹਾਂ ਵੀ ਪੰਜ ਨਿਊਜ਼ਲਾਂ ਵਾਲਾ ਟਰੈਕਟਰ, ਪੰਜ ਸਿਲੰਡਰ।
ਹਾਂਜੀ। ਪੰਜ, ਪੰਜ ਵਾਲਾ। ਹਾਂਜੀ ਹਾਂਜੀ।
ਤੇ ਬਾਈ ਕੋਈ ਇਹਦੀ ਗਰਮ ਗੁਰਮ ਦੀ ਸ਼ਿਕਾਇਤ? ਜਿੰਨਾ ਮਰਜ਼ੀ ਤੁੰਨੀ ਆਓ।
ਨਾ ਜੀ ਨਾ। ਹਾਂਜੀ ਹਾਂਜੀ, ਕੋਈ ਚੱਕਰ ਨਹੀਂ। ਸੌ ਤੱਕ ਤੇ ਰਹਿੰਦਾ ਨੋਰਮਲ ਆ, ਸੌ ਟੈਂਪਰੇਚਰ ਤੱਕ।
ਠੀਕ ਹੈ। ਅੱਛਾ, ਹਾਂ
ਸੌ ਤੋਂ ਉੱਪਰ ਜਾ ਕੇ ਨੇ ਗਰਮ ਦਾ ਹੋਣਾ, ਉਹ ਤਾਂ ਉਦੋਂ ਤੱਕ ਜਾਂਦਾ ਹੀ ਨਹੀਂ ਆ।
ਠੀਕ, ਜਾਂਦਾ ਹੀ ਨਹੀਂ। ਠੀਕ ਹੈ, ਠੀਕ ਹੈ।
ਹਾਂ, ਕੋਈ ਪ੍ਰੋਬਲਮ ਨਹੀਂ ਆ। ਸਾਰੇ ਤਵੇ ਖੋਲ ਦਈਏ, ਜਿੱਦਾਂ ਚੁੰਡੀ ਕਰਾਇਆ ਮਿੱਟੀ ਨਹੀਂ ਖੜਦਾ, ਗਿੜ ਨੂੰ ਹਟ ਜਾਂਦੇ ਆ, ਪਰ ਇਹਨੂੰ ਕੋਈ ਪਤਾ ਨਹੀਂ ਆ।
ਹਾਂਜੀ ਹਾਂ, ਠੀਕ ਹੈ,
ਨਹੀਂ, ਅਸਲ ਦੇ ਵਿੱਚ ਨਹੀਂ ਆਉਂਦਾ, ਛੇ ਸਿਲੰਡਰ ਆਉਂਦਾ। ਪਹਿਲਾਂ ਤਾਂ ਸੁਣਿਆ ਸੀਗਾ ਵੀ ਸ਼ਾਇਦ ਏਅਰ ਫੋਰਸ ਦੇ ਖਾਤੇ 'ਚ ਆਏ ਸੀਗੇ, ਪਰ ਫਿਰ ਪਤਾ ਲੱਗਾ ਵੀ ਨਹੀਂ, ਮਤਲਬ ਤਿੰਨ ਸਿਲੰਡਰ ਆ ਰਿਹਾ ਤੇ ਜਾਂ ਛੇ ਸਿਲੰਡਰ।
ਠੀਕ ਹੈ ਜੀ। ਹਾਂਜੀ,
ਛੇ ਸਿਲੰਡਰ ਵੀ ਬਹੁਤ ਘੱਟ ਆ, ਤੇ ਇਹ ਫਿਰ ਪੇਟੀ ਬੰਦ ਇੰਜਨ ਲਾ ਕੇ ਮਤਲਬ ਜਿਹੜਾ ਪੰਜ ਸਿਲੰਡਰ ਇੰਜਨ ਜਿਹੜਾ ਇਹ 'ਚ ਰੱਖਿਆ।
ਠੀਕ ਹੈ।
ਹਾਂਜੀ
ਇਹ ਜਾਣੀ ਤੁਸੀਂ ਤੁਹਾਡੇ ਹੱਥੀਂ ਤਿਆਰ ਕੀਤਾ ਗਿਆ ਟਰੈਕਟਰ ਆਪਾਂ ਕਹਿ ਸਕਦੇ ਹਾਂ
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਵੀ ਇਹ ਦੁਨੀਆ ਦੇ ਵਿੱਚ ਟਰੈਕਟਰ ਹੈ ਨਹੀਂ।
ਨਹੀਂ, ਇਹ ਨਹੀਂ ਹੈਗਾ ਜੀ।
ਨਹੀਂ ਹੈਗਾ, ਉਸ ਤਰ੍ਹਾਂ ਨਹੀਂ ਹੈਗਾ।
ਠੀਕ ਹੈ। ਇਹ ਪੰਜ ਸਿਲੰਡਰ ਕੱਲਾ ਜਿਹੜਾ ਮਿੱਤਰੋ ਆਪਾਂ ਟਰੈਕਟਰ ਦੇਖ ਰਹੇ ਹਾਂ, ਇਹ ਕੱਲਾ ਬਾਈ ਹੋਰਾਂ ਕੋਲੇ ਹੈ ਜੀ।
ਹਾਂਜੀ।
ਹਾਂਜੀ।
ਤੇ ਇਹ ਬਾਈ ਆਪਣੀ ਇਹਦੀ ਡੀਜ਼ਲ ਐਵਰੇਜ ਕਿਵੇਂ ਹੈ ਜੀ?
ਡੀਲ ਐਵਰੇਜ ਇੱਦਾਂ ਜੀ, ਜਿੱਦਾਂ ਜੇ ਪਲਾਟ ਹੋਣ ਤੇ ਜਿੱਦਾਂ ਹੁਣ ਪੰਦਰਾਂ ਦਾ ਕਲਟੀਵੇਟ ਅਸੀਂ ਪਾਉਂਦੇ ਹਾਂ, ਤੇ ਫਿਰ ਤੇ ਪੌਣੇ ਕੁ ਲੀਟਰ 'ਚ ਲੀਟਰ 'ਚ ਪੌਣੇ ਲੀਟਰ 'ਚ ਕਿੱਲਾ ਜਿਹੜਾ ਵਾਹ ਦਿੰਦਾ ਜੀ, ਵੱਡੇ ਪਲਾ ਪਲਾਟ ਹੋਣ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ,
ਹਾਂਜੀ ਹਾਂ ਹਾਂਜੀ
ਅੰਡਰਲੋਡ ਹੀ ਚੱਲਦਾ ਵਾ। ਜਿੱਡੇ ਕੁ ਸਾਡੇ ਕੋਲ ਸੰਦ ਆ, ਵੀਹ ਤਵੇ ਆ, ਦਸ ਫੁੱਟ ਰੂਟਾਵੀਟਰ ਆ, ਤੇ ਏਡੇ ਕੁ ਤੇ ਅੰਡਰਲੋਡ ਹੀ ਚੱਲਦਾ, ਕੋਈ ਲੋਡ ਨਹੀਂ ਮਹਿਸੂਸ ਕਰਦਾ, ਉਹਦੇ
ਠੀਕ ਹੈ, ਕੋਈ ਲੋੜ ਨਹੀਂ।
ਹਾਂਜੀ।
ਕਰਕੇ ਇਹਦਾ ਡੀਜ਼ਲ ਖਰਚਾ ਜਿਹੜਾ ਘੱਟ ਆ।
ਠੀਕ ਹੈ। ਬਾਕੀ ਮਿੱਤਰੋ ਆਵਾਜ਼ ਬੜੀ ਪਿਆਰੀ ਹੈ ਇਹਦੀ, ਤੁਹਾਨੂੰ ਆਵਾਜ਼ ਵੀ ਦਿਖਾਵਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਬਾਕੀ ਕੋਸ਼ਿਸ਼ ਕਰਾਂਗੇ ਆਪਾਂ ਸਾਰੀ ਜਾਣਕਾਰੀ ਲਈਏ ਟਰੈਕਟਰ ਬਾਰੇ। ਤੇ ਬਾਈ ਜੀ, ਜਦੋਂ ਇਹ ਤੁਸੀਂ ਰੱਖਿਆ ਜੀ, ਇਹ ਕਿੰਨੇ ਐਚ ਪੀ ਦਾ ਦੱਸਿਆ ਗਿਆ ਜੀ ਇੰਜਨ ਇਹ?
ਇਹ ਨੜਿਨਵੇਂ ਐਚ ਪੀ ਦਾ ਉਹਨਾਂ ਨੇ ਤਕਰੀਬਨ ਦੱਸਿਆ ਸੀ, ਨੀਅਰ ਅਬਾਊਟ ਨੜਿਨਵੇਂ ਐਚ ਪੀ ਦਾ।
ਠੀਕ ਹੈ।
ਹਾਂਜੀ।
ਤੇ ਬਾਕੀ ਬਾਈ ਇਹਦੇ ਵਿੱਚ ਕੋਈ ਤੁਸੀਂ ਹੋਰ ਮੋਡੀਫਿਕੇਸ਼ਨ ਕਰੀ ਹੋਵੇ ਕੋਈ, ਜਿਵੇਂ ਅੱਜ ਕੱਲ੍ਹ ਟਰਬੋ ਵਗੈਰਾ ਜਾਂ ਕੁਛ ਇੱਦਾਂ?
ਨਹੀਂ, ਉਹ ਨਹੀਂ ਕੁਛ ਵੀ ਕੀਤਾ ਜੀ,
ਨਹੀਂ, ਉਸ ਤਰ੍ਹਾਂ ਦਾ ਕੁਛ ਨਹੀਂ।
ਕੋਈ ਲੋੜ ਨਹੀਂ ਇਹਨੂੰ।
ਨਹੀਂ ਕੋਈ ਲੋੜ ਨਹੀਂ।
ਨਹੀਂ ਜੀ,
ਇਹ ਉੱਦਾਂ ਹੀ ਇਹ 'ਚ ਤਾਕਤ ਬਥੇਰੀ, ਤੁਹਾਨੂੰ ਪਤਾ ਤਰਤਾਲੀ ਹਾਊਸ 'ਚ ਜਿਹੜਾ ਐਚ ਪੀ ਹੈਗਾ ਉਹ ਹੀ ਨਹੀਂ ਮਾਣੋ।
ਠੀਕ ਹੈ। ਬਥੇਰੀ। ਹਾਂਜੀ, ਉਹੀ ਨਹੀਂ ਮਾਣ ਹੁੰਦਾ,
ਪੁਰਾਣੇ ਟਰੈਕਟਰ ਜਿਹੜੇ ਪਚਵੰਜਾ, ਅੱਜ ਕੱਲ੍ਹ ਸੋਨਾਲੀਕਾ ਅੱਠ ਸੌ ਪਚਵੰਜਾ, ਉਹਨਾਂ ਤੋਂ ਮੇਰੇ ਖਿਆਲ 'ਚ ਉਹਦੀ ਵੱਧ ਪਾਵਰ ਹੈਗੀ।
ਵੱਧ ਹੈਗੀ, ਬਿਲਕੁਲ ਬਿਲਕੁਲ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਇਹਨੇ ਤਾਂ ਬਈ ਕੀ ਗੋਲਣਾ ਹਨਾ, ਪੰਦਰਾਂ ਹਲਾਂ ਨੂੰ ਤੇ ਜਾਂ ਆਪਾਂ
ਹਾਂਜੀ ਹਾਂਜੀ
ਨਾ ਜੀ, ਕੋਈ ਕੋਈ ਨਹੀਂ ਕਰੂਗਾ।
ਵੀਹਾਂ ਨੂੰ।
ਹਾਂਜੀ। ਚਾਰ ਚਾਰ ਸਿਲੰਡਰ ਜਿਹੜਾ ਉਹਦੇ ਮਗਰ ਵੀ ਸਤਾਰਾਂ ਹਲ ਪਾਉਂਦੇ ਆ, ਪਰ ਸਾਡੇ ਕੋਲ ਚਲੋ ਇੰਡੋ ਫਾਰਮ ਸੀ ਨਾਲ, ਉਹਦੇ ਕਰਕੇ ਫਿਰ ਦੋਵੇਂ ਰਲਦੇ ਮਿਲਦੇ, ਕਈ ਨਾ ਉਹਦੇ ਮਗਰ ਵੀ ਪਾ ਲਈ ਦੇ, ਇਹਦੇ ਮਗਰ ਵੀ ਪਾ ਲਈ ਦੇ।
ਠੀਕ ਹੈ ਬਈ।
ਹਾਂਜੀ
ਤੇ ਜਿਹੜਾ ਇੰਡੋ ਫਾਰਮ ਆ ਉਹ ਬਈ ਛੋਟਾ ਇਦੋਂ, ਉਹ ਕਿੰਨੇ ਐਚ ਪੀ?
ਉਹ ਤੇ ਅਠਵੰਜਾ ਐਚ ਪੀ ਆ।
ਠੀਕ ਹੈ, ਠੀਕ ਹੈ।
ਹਾਂਜੀ
ਫਿਰ ਤਾਂ ਇਹਦਾ ਬਈ ਬਹੁਤ ਫਰਕ ਹੋਣਾ ਨਾ।
ਹਾਂਜੀ ਹਾਂਜੀ
ਹਾਂਜੀ, ਫਰਕ ਆ। ਜ਼ਿਆਦੇ ਵੱਡੇ ਕੰਮਾਂ ਲਈ ਫਿਰ ਇਹਨੂੰ ਵਰਤੀਦਾ।
ਠੀਕ ਹੈ। ਇਹ ਇਹ ਹੁਣ ਬਈ ਪੰਜ ਸਾਲ ਹੋ ਗਏ ਰੱਖੇ ਨੂੰ ਇੰਜਣ ਜੀ?
ਆ
ਕਿ ਕਿੰਨੇ?
ਨਹੀਂ, ਇਹ ਦੋ ਹਜ਼ਾਰ ਦਸ ਚ ਇੰਜਣ ਰੱਖਿਆ ਜੇ।
ਨਹੀਂ, ਜ਼ਿਆਦਾ ਚਿਰ ਹੀ ਹੋ ਗਿਆ।
ਦਸ ਚ। ਤੇ ਹਜੇ ਤੱਕ ਬਈ ਇਹਦਾ ਕੋਈ ਇੰਜਨ ਦੀ ਰਿਪੇਅਰ ਮਾੜੀ ਮੋਟੀ?
ਨਾ ਕੁਛ ਨਹੀਂ, ਕੁਛ ਨਹੀਂ, ਸਰਵਿਸ ਤੋਂ ਬਿਨਾਂ ਕੁਛ ਨਹੀਂ ਜੀ।
ਨਹੀਂ, ਕੁਛ ਨਹੀਂ, ਕੁਛ ਨਹੀਂ,
ਹਾਂਜੀ, ਨਾ ਕੋਈ ਗਰਮ ਹੁੰਦਾ ਇਹਦਾ ਖਤਰਾ ਜੇ।
ਠੀਕ ਹੈ ਜੀ।
ਇਹ ਅਠਾਸੀ ਮਾਡਲ ਜੇ ਤੇ ਉਦੋਂ ਦਾ ਹੀ ਨਾਲ ਹੀ ਇਹ ਪਾਵਰ ਸਟੀਅਰਿੰਗ ਆਇਆ ਜੇ।
ਅੱਛਾ, ਜਿਹੜਾ ਇਹ ਪਾਵਰ ਸਟੀਅਰਿੰਗ ਆਪਾਂ ਦੇਖ ਰਹੇ ਹਾਂ, ਇਹ ਓਰੀਜਨਲ ਹੈ?
ਹਾਂਜੀ, ਓਰੀਜਨਲ ਆ, ਇਹਦੇ ਇਹਦੇ ਨਾਲ ਆਇਆ ਸੀ ਉਦੋਂ ਇਹ।
ਓਰੀਜਨਲ ਹੈ ਜੀ,
ਠੀਕ ਹੈ, ਇਹ ਜਾਣੀ ਚਾਰ ਸਿਲੰਡਰ ਦਾ ਓਰੀਜਨਲ ਅਗਲਾ ਹਿੱਸਾ।
ਓਰੀਜਨਲ ਹੈ ਜੀ।
ਹਾਂਜੀ, ਓਰੀਜਨਲ ਆ। ਹਾਂਜੀ,
ਇਹ ਅਠਾਸੀ ਮਾਡਲ ਜਦੋਂ ਪਿੱਛੋਂ ਏਜੰਸੀ ਵੱਲੋਂ ਪਾਵਰ 'ਚ ਆ ਗਏ ਜੀ।
ਠੀਕ ਹੈ ਬਈ।
ਹਾਂਜੀ,
ਲੈ ਵੀ ਮਿੱਤਰੋ, ਦੇਖੋ ਹੁਣ ਤੁਹਾਨੂੰ ਆਪਾਂ ਪਾਵਰ ਵੀ ਦਿਖਾਉਣੇ ਆ ਕਿਸ ਤਰ੍ਹਾਂ ਦਾ ਕਰਿਆ ਸੀ। ਬੜੀ ਬਈ ਸੋਹਣੀ ਫਿਟਿੰਗ ਹੈ ਬਾਈ। ਜਿਵੇਂ ਉਧਰ ਪਲੇਟ ਵਗੈਰਾ ਲੱਗੀ ਆ, ਆਪਾਂ ਦੇਖੀਏ ਮਾੜਾ ਜਿਹਾ। ਜਿਵੇਂ ਆਹ ਫਿਟਿੰਗ ਹੈ, ਇਹ ਬਈ ਓਰੀਜਨਲ ਹੀ ਹੈ ਸਾਰੀ?
ਇਹ ਓਰੀਜਨਲ ਆ ਜੀ, ਇਹ ਅਗਲਾ ਹਿੱਸਾ ਵੀ ਓਰੀਜਨਲ ਆ।
ਅੱਛਾ, ਠੀਕ ਹੈ ਜੀ। ਬਾਈ ਜਿਵੇਂ ਆਪਾਂ ਦੇਖੀਏ ਵੀ ਇਹਦੇ ਵਿੱਚ ਅੱਗੋਂ ਹਿੱਸਾ ਚੌੜਾ ਕਰਨ ਦੀ ਆਪਸ਼ਨ ਆ, ਨਾਲ ਹੀ ਇਹਦੇ ਵਿੱਚ ਵੀ ਉਵੇਂ ਹਨਾ ਸੱਲ ਦੇ ਤੇ।
ਹਾਂਜੀ ਹਾਂਜੀ ਹਾਂਜੀ, ਉਹ ਆਪਾਂ ਜੇ ਛੋਟਾ ਵੱਡਾ ਕਰਨਾ, ਚੌੜਾ ਕਰਨਾ।
ਐਡਜਸਟੇਬਲ ਹੈ ਜੀ।
ਹਾਂਜੀ
ਠੀਕ ਹੈ, ਬਹੁਤ ਚੰਗੀ ਤਕਨੀਕ ਦਾ ਬਣਿਆ ਹੋਇਆ ਮਿੱਤਰੋ।
ਹਾਂਜੀ ਹਾਂਜੀ,
ਹਾਂਜੀ
ਪਾਵਰ ਸਟੀਅਰਿੰਗ ਹੀ ਮੰਨ ਲਓ ਤੁਸੀਂ ਕਿੱਡਾ ਸੋਹਣਾ ਹੋਇਆ ਹੋਇਆ ਹਨਾ, ਤੇ ਬਾਕੀ ਟਰੈਕਟਰ ਕੰਪਨੀ ਨੇ ਵੇਖੋ ਕਿੰਨੀ ਸੋਹਣੀ ਤਕਨੀਕ ਨਾਲ ਬਣਾਇਆ।
ਹਾਂਜੀ ਹਾਂਜੀ
ਤੇ ਬਈ ਪਿਛਲਾ ਹਿੱਸਾ ਬਦਲਣ ਦਾ ਤੁਹਾਡਾ ਕੀ ਕਾਰਨ ਸੀਗਾ ਜੀ?
ਹਾਂਜੀ ਹਾਂਜੀ। ਪਿਛਲਾ ਹਿੱਸਾ ਤਾਂ ਬਦਲਿਆ ਸੀ, ਜਿੱਦਾਂ ਹੁਣ ਰੂਟਾਵੀਟਰ ਵਗੈਰਾ ਚਲਾਉਣਾ ਆਪਾਂ, ਸੁਪਰ ਸੀਡਰ ਚਲਾਉਣਾ ਵਾ, ਉਹਦੇ ਕਾਰਨ ਕਰਕੇ ਕੁਛ ਇਹਦੀ ਦੌੜ ਘੱਟ ਸੀ, ਉਹ ਸਲੋ ਸਪੀਡ
ਹਾਂਜੀ ਹਾਂਜੀ ਹਾਂਜੀ। ਦੌੜ ਘੱਟ।
ਮੇਨ ਜ਼ਿਆਦਾ ਦੌੜ ਕਰਕੇ ਸੀਗਾ।
ਸੀ।
ਠੀਕ ਹੈ ਜੀ।
ਜਦੋਂ ਟਰਾਲਾ ਲੈ ਗਏ ਅੰਮ੍ਰਿਤਸਰ, ਸਾਡੀ ਮੰਡੀ ਦੂਰ ਪੈਂਦੀ ਸੀ।
ਅੰਮ੍ਰਿਤਸਰ ਜਾਈਦਾ ਸੀ, ਸਾਨੂੰ ਦੂਰ ਆ ਅਤੇ ਟਾਈਮ ਲੱਗਦਾ ਸੀ, ਉਹਦੇ ਕਰਕੇ ਸਾਨੂੰ ਇਹ ਚੇਂਜ ਕਰਨਾ ਪਿਆ।
ਠੀਕ ਹੈ।
ਇੱਕ ਨਾਲੇ ਫਿਰ ਸਪੀਡਾਂ 'ਚ ਹੋ ਗਿਆ, ਥ੍ਰੀ ਸਪੀਡ ਲਵਾ ਲਿਆ ਸੀ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਬਈ ਜਦੋਂ ਦਾ ਇਹ ਹਿੱਸਾ ਲਾਇਆ ਬਈ, ਇਹ ਇਹਨੇ ਕੋਈ ਤੋੜ ਭੰਨ ਤਾਂ ਨਹੀਂ ਕਰੀ ਐਡੇ ਇੰਜਨ ਨੇ?
ਨਹੀਂ ਜੀ ਨਹੀਂ, ਕੋਈ ਨਹੀਂ ਜੀ, ਬਹੁਤ ਵਧੀਆ ਚੱਕਰ ਰਲੇ ਜੇ ਇਹਦੇ।
ਠੀਕ ਹੈ।
ਹਾਂ,
ਇਹ ਹਿੱਸਾ ਬਈ ਕਿੱਥੋਂ ਫਿਟਿੰਗ ਕਰਾਇਆ ਸੀ?
ਇਹ ਸਰਹੰਦ ਤੋਂ ਕਰਾਇਆ ਸੀ, ਪਟਿਆਲੇ ਤੋਂ ਅਸੀਂ ਲਿਆ ਸੀ, ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਦਾ।
ਠੀਕ ਹੈ ਜੀ। ਇਹ ਇਹਦਾ ਬਈ ਕਿੰਨਾ ਕੁ ਖਰਚਾ ਆ ਗਿਆ ਸੀ, ਕੋਈ ਆਈਡੀਆ ਜੀ?
ਇਹਦਾ ਆਈਡੀਆ ਲਾ ਕੇ ਸਾਡਾ ਲਗਭਗ ਡੇਢ ਕੁ ਲੱਖ ਰੁਪਈਆ ਆਇਆ ਸੀ ਜੀ।
ਠੀਕ ਹੈ, ਵਿੱਚ ਉਹ ਕਟਾ ਕੇ ਜੀ।
ਹਾਂਜੀ, ਵਿੱਚ ਕਟਾ ਕੇ
ਠੀਕ ਹੈ, ਇਹਦੇ 'ਚ ਹੁਣ ਵਧੀਆ ਡਿਸਕ ਬ੍ਰੇਕਾਂ ਹੋ ਗਈਆਂ ਹਨਾ ਬਈ?
ਆ ਸਾਰਾ ਕੁਝ ਹੀ ਨਵਾਂ ਮਾਡਲ ਹੋ ਗਿਆ।
ਠੀਕ ਹੈ।
ਹਾਂਜੀ ਹਾਂਜੀ
ਰਿਮ ਵੀ ਚੇਂਜ ਕਰਾਤੇ ਸੀ।
ਅੱਛਾ, ਰਿਮ ਵੀ ਚੇਂਜ ਹੋਏ, ਠੀਕ ਹੈ।
ਹਾਂਜੀ
ਇਹ ਬਈ ਹੁਣ ਸੋਲਾਂ ਨੌ ਤੀਹ ਵਾਲੇ ਰਿਮ ਆ ਹਨਾ ਜੀ?
ਹਾਂਜੀ, ਸੋਲਾਂ ਨੌ ਤੀਹ ਵਾਲੇ ਆ।
ਠੀਕ ਹੈ, ਵੈਸੇ ਅਠਾਈ ਹੁੰਦਾ ਜਿਵੇਂ ਜ਼ਿਆਦਾਤਰ ਟਰੈਕਟਰ ਨਾ।
ਹਾਂਜੀ
ਤੇ ਆਹ ਬਈ ਵਿੱਚ ਇੱਕ ਪਲੇਟ ਪਾਈ ਹੈ।
ਹਾਂਜੀ, ਇਹ ਜੋੜ ਵਾਸਤੇ ਪਾਈ ਆ ਜੀ, ਇਹ ਸਰਹੰਦ ਵਾਲਿਆਂ ਪਾਈ ਆ।
ਠੀਕ ਹੈ, ਠੀਕ ਹੈ ਬਈ।
ਹਾਂਜੀ,
ਬਾਕੀ ਜਿਹੜੀ ਫਿਟਿੰਗ ਹੈ ਬਈ ਐ ਜਮਾਂ ਓਰੀਜਨਲ ਹੀ ਲੱਗਦੀ ਹੈ ਨਾ, ਕੋਈ ਐ ਨਹੀਂ ਲੱਗ ਰਿਹਾ ਬਈ ਵੀ ਜੁਗਾੜ ਕੀਤਾ ਹੁੰਦਾ ਹਨਾ।
ਇਹ ਸਾਰਾ ਹਾਂ ਪਹਿਲਾਂ ਹੀ ਹੈ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ
ਵਾਹ। ਤੇ ਬਾਕੀ ਬਈ ਕਲਰ ਵੀ ਜਮਾਂ ਨਾਲ ਮੈਚ ਹੀ ਹੋ ਗਿਆ ਤਕਰੀਬਨ,
ਹਾਂਜੀ ਹਾਂਜੀ।
ਹਾਂ, ਮੈਚ ਹੋ ਗਿਆ ਜੀ।
ਤੇ ਕੋਈ ਰੰਗ ਕਰਾਉਣ ਦੀ ਜ਼ਰੂਰਤ ਨਹੀਂ ਪਈ।
ਨਹੀਂ ਜੀ ਨਹੀਂ,
ਨਹੀਂ, ਇਹਨੂੰ ਨਹੀਂ ਕਰਾਇਆ ਰੰਗ ਜੀ।
ਠੀਕ ਹੈ। ਜਿਹੜੀ ਇਹਦੀ ਸ਼ੋਅ ਹੈ ਬਈ, ਇਹ ਕਦੋਂ ਦੀ ਹੋਈ ਰੰਗ ਜੀ?
ਇਹ ਦੋ ਹਜ਼ਾਰ ਬਾਈ ਚ ਹੋਈ ਸੀ ਜੀ।
ਠੀਕ ਹੈ, ਬਾਈ ਚ ਤੁਸੀਂ ਮਾੜੀ ਡੈਟਿੰਗ ਫਿਟਿੰਗ ਕਰਾ ਦਿੱਤੀ।
ਹਾਂਜੀ ਹਾਂਜੀ, ਉਹ ਦੋ ਹਜ਼ਾਰ ਬਾਈ ਚ ਕਰਵਾਈ ਸੀ ਜੀ।
ਠੀਕ ਹੈ ਜੀ। ਠੀਕ ਹੈ ਬਈ, ਚਲ ਆ ਜਾਓ ਆਪਾਂ ਉੱਪਰ ਵੀ ਦੇਖ।
ਇਹਦੇ 'ਚ ਪੀਟੀਓ ਦੀਆਂ ਦੋ ਸਪੀਡਾਂ ਆ ਗਈਆਂ ਜੇ।
ਠੀਕ ਹੈ। ਇਹ ਇਹ ਜਿਹੜਾ ਕਰਾਰੋ ਦਾ ਹਿੱਸਾ ਬਈ ਇਹ, ਤੇ ਇਹ ਮੰਨ ਲਓ ਪ੍ਰੀਤ ਨੱਬੇ ਦਾ ਕਿ ਕਿਹੜੇ ਦਾ ਜੀ ਇਹ?
ਹਾਂਜੀ, ਕਰਾਰੋ ਦਾ। ਇਹ ਪ੍ਰੀ ਸੱਠ ਦਾ ਵਾ।
ਪ੍ਰੀਤ ਸੱਠ ਦਾ ਹੈ, ਉਹਦੇ ਵਿੱਚ ਵੀ ਇਹ ਡਬਲ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਬਾਈ ਜਿਵੇਂ ਹੁੱਕ ਹੱਕ ਵੱਡੀ ਲੱਗੀ ਹੈ ਤੇ ਟਰਾਲੇ ਕਿੱਡੇ ਕੁ ਪਾਉਣੇ ਤੁਸੀਂ ਇੱਧਰ?
ਉਹਦੇ ਯਾ ਟਰਾਲਾ ਇਹ ਇਹਦੇ ਮਗਰ ਇੱਕ ਅਠਾਰਾਂ ਫੁੱਟ ਦਾ ਵਾ, ਇੱਕ ਚੌਦਾਂ ਸੱਤ ਦਾ ਵਾ, ਇੱਕ ਅਠਾਰਾਂ ਸੱਤ ਦਾ ਵਾ।
ਠੀਕ। ਤੇ ਕੋਈ ਗੋਲ ਦਾ ਨਹੀਂ ਹੋਣਾ ਹੈ?
ਨਹੀਂ ਜੀ ਨਹੀਂ, ਆਰਾਮ ਨਾਲ, ਕੋਈ ਚੱਕਰ ਨਹੀਂ ਜੇ।
ਠੀਕ ਹੈ।
ਹਾਂਜੀ।
ਤੇ ਸੁਪਰ ਸੀਡਰ ਵੀ ਚਲਾਉਣੇ ਇਹਦੇ ਨਾਲ?
ਸੁਪਰ ਸੀਡਰ ਆਪਦਾ ਤਾਂ ਨਹੀਂ ਆ, ਮੰਗ ਕੇ ਇੱਕ ਦੋ ਵਾਰ ਹੀ ਚਲਾਇਆ ਸੀ ਸੱਜਣ ਦਾ।
ਆਹੋ ਸਹੀ ਹੈ, ਸਹੀ ਹੈ। ਜਿੰਨੀ ਕੁ ਚਲੋ ਆਪਾਂ ਨੂੰ ਲੋੜ ਆ ਉਸ ਹਿਸਾਬ ਨਾਲ ਹੀ ਚਲਾਉਣਾ ਸੰਦ ਦਾ।
ਹਾਂ ਹਾਂ ਹਾਂਜੀ ਹਾਂਜੀ, ਵੀ ਪੱਕਾ ਨਹੀਂ ਅਸੀਂ ਚਲਾਉਂਦੇ ਵੀ, ਚਲੋ ਰੂਟਾਵੀਟਰ ਚੱਲਦਾ ਇਹਦੇ ਮਗਰ ਪੱਕਾ।
ਤੇ ਬਹੁਤ ਵਧੀਆ ਚੱਲਦਾ ਜੀ।
ਹਾਂਜੀ।
ਠੀਕ ਹੈ ਬਾਈ ਜੀ।
ਉਹ ਕੱਦੂ ਕੁੱਦੂ 'ਚ ਜਿੱਦਾਂ ਹਜ਼ਾਰ ਚੱਕਰ ਤੇ ਕਰ ਦਈਏ, ਦੋਹਰ ਲਾਉਣੀ ਆ, ਕੋਈ ਲੋੜ ਨਹੀਂ, ਸਿੰਗਲ 'ਚ ਹੀ ਉਹਨਾਂ ਕੰਮ ਕਰ ਦਿੰਦਾ।
ਠੀਕ ਹੈ।
ਹਾਂ,
ਸੁਪਰ ਸੀਡਰ ਅਸੀਂ ਤਜਰਬਾ ਕੀਤਾ ਵੀ ਜ਼ੀਰੋ ਡਰਿਲ ਦੀ ਕਣਕ ਜਿਹੜੀ ਜ਼ਿਆਦਾ ਨਿਕਲਦੀ ਹੈ।
ਅਸੀਂ ਜ਼ਿਆਦਾ ਜ਼ੀਰੋ ਨੂੰ ਪਹਿਲ ਦਿੰਦੇ ਹਾਂ।
ਹਾਂਜੀ।
ਹਾਂ,
ਤੇ ਇਹ ਬਾਈ ਆਪਣਾ ਕਲਾਸ ਕਰਨਾ ਵੈਸੇ ਪਿਆਰ ਹੀ ਹੈ ਕਿ ਕਿਵੇਂ ਤੁਹਾਨੂੰ ਇਹਦੇ ਨਾਲ?
ਇਹ ਜੀ ਸਾਡੇ ਨਾ ਇੱਕ ਰਿਸ਼ਤੇਦਾਰਾਂ ਜਦੋਂ ਇਹ ਨਵੇਂ ਨਵੇਂ ਅਠੱਤਰ ਉਨਾਸੀ 'ਚ ਆਏ ਆ ਤੇ ਤਿੰਨ ਸਿਲੰਡਰ ਸੀਗਾ ਆਪਣਾ ਉਹਨਾਂ ਦੇ ਕੋਲ, ਉਹ ਅਸੀਂ ਵਾਹੁਣ ਲਈ ਲਿਆਉਂਦੇ ਰਹੇ ਇੱਥੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਉਹਦੀ ਮਤਲਬ ਅਸੀਂ ਪਾਵਰ ਵੇਖ ਕੇ, ਇੰਟੀਰੀਅਰ ਵੇਖ ਕੇ, ਸਾਰਾ ਇਹਦੀ ਫੀਚਰ ਵੇਖ ਕੇ, ਤਾਕਤ ਇਹਦੀ ਹੈਗੀ ਹੈਗੀ ਮਤਲਬ ਸਾਨੂੰ ਫਿਰ ਇਹਦਾ ਸਾਰਾ ਜਿਹੜਾ ਫੀਚਰ ਵੇਖ ਕੇ, ਇਹਦੀ ਪਰਸਨੈਲਿਟੀ ਵੇਖ ਕੇ ਸਾਨੂੰ ਪਿਆਰ ਜਿਹਾ ਹੋ ਗਿਆ ਤੇ ਸਾਡਾ ਸ਼ੌਂਕ ਇਹ ਵੀ Kirloskar ਲੈ ਗਏ।
ਠੀਕ ਹੈ। ਠੀਕ ਹੈ ਜੀ।
ਫਿਰ ਸਾਡੇ ਇਲਾਕੇ 'ਚ ਜਦੋਂ ਜਦੋਂ ਬੰਦ ਹੋ ਗਏ, ਫਿਰ ਅਸੀਂ ਸੋਚਿਆ ਵੀ ਬੰਦ ਹੋ ਗਏ ਕੀ ਲੈਣਾ। ਫਿਰ ਜਦੋਂ ਸਾਨੂੰ ਪਤਾ ਲੱਗਾ ਵੀ ਹਿੱਸੇ ਲੱਗਣੇ ਸ਼ੁਰੂ ਹੋ ਗਏ, ਤੇ ਫਿਰ ਅਸੀਂ ਇਹ ਵੀ ਸੋਚਿਆ ਵੀ ਵੱਡਾ ਲੈ ਲੈਂਦੇ ਚਾਰ ਸਿਲੰਡਰ, ਕਿਉਂਕਿ ਉਹਨਾਂ ਦੇ ਹਿੱਸੇ ਭਾਰੇ ਹੀ ਆ, ਉਹਨਾਂ 'ਚ ਕੋਈ ਦਿੱਕਤ ਨਹੀਂ ਆਉਂਦੀ।
ਅੱਛਾ ਜੀ। ਠੀਕ ਹੈ।
ਸੁਣਿਆ ਸੀ ਵੀ ਤਰਤਾਲੀ ਜਿਹੜਾ ਐਚ ਪੀ ਆ ਉਹਦਾ ਇੰਜਣ ਤਕੜਾ, ਹਿੱਸਾ ਮਾੜਾ ਤੇ ਉਹ ਮਲ ਦਿੰਦਾ।
ਹੂੰ। ਠੀਕ ਹੈ ਜੀ।
ਫਿਰ ਅਸੀਂ ਉੱਧਰੋਂ ਫਿਰ ਚਲੋ ਅਸੀਂ ਚੇਂਜ ਵੀ ਕਰਾ ਲਿਆ, ਪਰ ਟਰੈਕਟਰ ਇਹ ਬਹੁਤ ਵਧੀਆ ਸੀ। ਉਹ ਪਤਾ ਨਹੀਂ ਬਦਕਿਸਮਤੀ ਕਿਸਮਤ ਗਿਣ ਲਓ ਕਿਸਾਨਾਂ ਦੀ, ਬਹੁਤ ਵਧੀਆ, ਸਭ ਤੋਂ ਘੱਟ ਤੇਲ ਖਾਣ ਵਾਲਾ।
ਬਿਲਕੁਲ ਬਾਈ।
ਅੱਜ ਵੀ ਮੈਂ ਕਹਿੰਦਾ ਵੀ ਜੇ ਇਹ ਕੰਪਨੀ ਇਹ ਟਰੈਕਟਰ ਕੋਈ ਵੀ ਕੰਪਨੀ ਬਣਾਉਣੀ ਚਾਲੂ ਕਰ ਦੇ ਤੇ ਸੜਕਾਂ ਦੇ ਉੱਤੇ ਕਿਰਲੋਸਕਰ ਟਰੈਕਟਰ ਹੀ ਨਜ਼ਰ ਆਊਗਾ, ਕਿਉਂਕਿ Kirloskar ਦੇ ਇੰਜਣ ਨੂੰ ਅੱਜ ਵੀ ਕਿਸਾਨ ਬਹੁਤ ਪਸੰਦ ਕਰਦਾ।
ਹਾਂਜੀ। ਬਿਲ ਬਿਲਕੁਲ ਬਾਈ ਜੀ।
ਹਾਂਜੀ ਹਾਂਜੀ
ਇੱਕ ਹੋਰ ਗੱਲ ਬਾਈ ਜੀ, ਕਲਾਸ ਕਰਦੇ ਜਿੰਨੇ ਵੀ ਅੱਜ ਕਿਸਾਨ ਵੀਰ ਵਰਤ ਰਹੇ ਆ ਕਲਾਸ ਕਰਨਾ, ਉਹ ਇੱਕ ਦੂਜੇ ਨਾਲ ਜੁੜੇ ਬੜੇ ਆ ਬਾਈ ਜੀ।
ਹਾਂਜੀ ਹਾਂਜੀ
ਤੁਸੀਂ ਵੀ ਮੇਰਾ ਖਿਆਲ ਗਰੁੱਪ ਦੇ ਵਿੱਚ ਹੈਗੇ ਆ ਉਸਦੇ।
ਜੁੜ ਹਾਂਜੀ, ਅਸੀਂ ਅਸੀਂ ਵੀ ਹੈਗੇ ਹਾਂ।
ਬਾਈ ਜਿਵੇਂ ਜਸਵੰਤਾ ਨੇ ਮੈਨੂੰ ਤੁਹਾਡੇ ਨਾਲ ਮਿਲਾਇਆ, ਹਾਂ ਗਰੇਵਾਲ ਸਾਹਿਬ ਹੋਰੀ ਲੁਧਿਆਣੇ ਤੋਂ, ਤੇ ਸਾਡੇ ਏਰੀਏ ਦੇ ਵਿੱਚ ਵੀ ਮੁੰਡੇ ਆਪਣੇ ਗਵਾਂਢੀ ਮੁੰਡਾ ਜੀ, ਉਹਦਾ ਆਪਣਾ ਇੰਜਣ ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਗੁਰਮੀਤ ਬਾਈ ਕੋਟ ਭਾਈ ਤੋਂ ਬੰਨਿਆ ਇੰਜਣ, ਬਹੁਤ ਸੋਹਣਾ, ਪਿਛਲਾ ਹਿੱਸਾ ਵੀ ਰਹਿਣ ਵਾਲਾ, ਬਹੁਤ ਸੋਹਣਾ ਚੱਲਦਾ ਟਰੈਕਟਰ ਉਹ।
ਹਾਂਜੀ, ਗਰੇਵਾਲ ਸਾਹਿਬ ਸਾਰੇ ਆ, ਸਿੱਧੂ। ਹਾਂਜੀ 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 ਹਾਂਜੀ।
ਤੇ ਉਵੇਂ ਬੰਦੇ ਮੰਨ ਲਾ ਦਿਲੋਂ ਜੁੜੇ ਵੇ ਆ ਇਹਦੇ ਨਾਲ ਜਿਵੇਂ।
ਹਾਂਜੀ
ਸਾਨੂੰ ਤਾਂ ਇਹਦੀ ਸ਼ਕਲ ਦੇਖ ਪਏ ਨਾ, ਸੱਚੀ ਗੱਲ ਜੀ, ਕਿਤੇ ਵੀਡੀਓ ਦੇ ਵਿੱਚ ਸਾਡਾ ਕਿਲੋ ਖੂਨ, ਮੈਂ ਉਸੇ ਹੋਰ ਭਾਵੇਂ ਜਿੰਨੀ ਮਰਜ਼ੀ ਜ਼ਰੂਰੀ ਉਹਦੀ ਵੀਡੀਓ ਵੇਖੀ ਵੀ ਪਹਿਲਾਂ Kirloskar ਦੀ, ਇੰਨਾ ਪਿਆਰ ਹੈ ਜੀ।
ਹਾਂਜੀ। ਠੀਕ ਹੈ, ਇੰਨਾ ਕਲਾਸ ਕਰਨਾ ਪਿਆਰ ਹੈ। ਤੇ ਤਾਂ ਹੀ ਬਈ ਬੰਦੇ ਕਲਾਸ ਕਰਨਾ ਜਿੰਨੇ ਜੁੜੇ ਨਾ ਸਾਰੇ ਐ ਮੰਨ ਲਓ ਫਾਜ਼ਿਲਕਾ ਤਾਈਂ ਇਹ ਗੱਲਾਂ ਬਾਤਾਂ ਕਰਦੇ ਆ, ਇੱਕ ਦੂਜੇ ਨਾਲ ਜੁੜੇ ਹੋਏ ਆ ਜੀ, ਮਿਲ ਮਿਲਵਰਤਨ ਬਣਿਆ ਹੋਇਆ ਇੱਕ ਦੂਜੇ ਨਾਲ।
ਹਾਂਜੀ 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 ਜੁੜੇ ਹੋਏ ਦੂਰ ਤੱਕ ਜੀ। ਧਰਮਪਾਲ ਹੋਣੀ ਕੋ ਮਹਾਰਾਸ਼ਟਰ ਦੇ ਤੋਂ ਮੈਂ ਇੱਕ ਦਿਨ ਨਾ ਆਪਣਾ ਕਮੈਂਟ ਕੀਤਾ ਜੀ ਵੀ ਚਲੋ ਸਾਰੇ ਜਾਣੇ ਰਲ ਕੇ ਜਿੰਨੇ ਇੱਕ ਸੌ ਅਠੱਤਰ ਮੈਂਬਰ ਹੈਗੇ ਆ, ਪੈਸੇ ਪਾ ਕੇ ਕੰਪਨੀ ਚਾਲੂ ਕਰਦੀ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ।
ਪਰ ਉਹ ਕਹਿੰਦੇ ਅਨਪੋਸੀਬਲ ਆ, ਪੈਸਾ ਬਹੁਤ ਲੱਗਦਾ।
ਠੀਕ ਹੈ ਜੀ।
ਗੱਲ ਸਹੀ ਹਾਂ, ਨਹੀਂ ਹੋ ਸਕਦਾ।
ਨਹੀਂ ਇਹ ਹੋ ਸਕਦੀ। ਅਤੇ ਚਲੋ ਸਰਕਾਰਾਂ ਕਰਨ ਜਾਂ ਕੋਈ ਕਿਸੇ ਜਿੱਦਾਂ ਜਰਮਨ ਵਾਲੇ ਆ, ਅੱਜ ਵੀ ਉਹਨਾਂ ਦਾ ਟਰੈਕਟਰ ਜੇ ਉਹ ਇੱਥੇ ਲਾਂਚ ਕਰਨ ਤਾਂ ਵਿਕ ਸਕਦਾ ਹੈ।
ਵੇਖ ਸਕਦਾ ਜੀ।
ਹਾਂਜੀ, ਹੋਰ ਵੀ ਕੰਪਨੀਆਂ ਬਾਹਰੋਂ ਲਾਂਚ ਕਰਦੀਆਂ।
ਹਾਂਜੀ।
ਜੇ Kirloskar ਵਾਲੇ ਕਿਤੇ ਇੱਧਰ ਧਿਆਨ ਕੀਤਾ ਜਾਵੇ ਤਾਂ ਮੈਨੂੰ ਪਤਾ ਕਿਸਾਨ ਜਿ ਜਿਹਨੇ Kirloskar ਇੱਕ ਨਾ ਚਲਾ ਲਿਆ ਜੀ, ਉਹ ਉਹ Kirloskar ਦਾ ਹੀ ਲਵਰ ਆ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ।
ਹਾਂ, ਸਾਡੇ ਇੱਥੇ ਕੱਕੜ ਪਿੰਡ ਹੈ, ਉਹਨਾਂ ਕੋਲ ਕੱਲ੍ਹ ਪਰਸੋਂ ਹੀ ਮੈਂ ਪੁੱਛਿਆ, ਉਹਨਾਂ ਨੇ ਜੌਂਡੀਅਰ ਲਿਆਂਦਾ ਅਤੇ ਉਹ ਕੋਈ ਸਾਡੇ ਜਿਹੜੇ ਪੁਰਾਣੇ ਰਿਸ਼ਤੇਦਾਰ ਜਿੰਨਾ ਕੋਲ ਹੁੰਦਾ ਸੀ ਉਹਨਾਂ ਲੈਣਾ ਸੀਗਾ, ਅਤੇ ਉਹ ਕਹਿੰਦੇ ਦਵਾ ਦਿਓ, ਤਾਂ ਉਹਨਾਂ ਨੂੰ ਅੱਜ ਪੁੱਛਿਆ, ਉਹ ਕਹਿੰਦੇ ਜੀ ਅਸੀਂ ਵੇਚਣਾ ਨਹੀਂ ਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲੋਕਾਂ ਨਵੇਂ ਲੈ ਲਏ ਆ, ਪੁਰਾਣੇ ਨਾਲ ਹੀ ਰੱਖੇ ਆ।
ਬਿਲਕੁਲ ਬਿਲਕੁਲ।
ਅੱਜ ਕੱਲ੍ਹ ਬਾਈ ਜਿਹੜੇ ਨਵੇਂ ਟਰੈਕਟਰਾਂ ਦੀ ਇੰਜੀਨੀਅਰ ਪਤਾ ਨਹੀਂ ਉਹ ਕਿੱਦਾਂ ਦੀ ਮਤਲਬ ਉਹਨਾਂ ਦੀ ਜਾਂ ਸੋਚ ਆ, ਉਹ ਉਹਨਾਂ ਦੀ ਮਤਲਬ ਜਿਹੜੀ ਸ਼ੋਅ ਬਣਾਉਂਦੇ ਉਹ ਕੋਈ ਮਤਲਬ ਮੈਂ ਉਹਨੂੰ I don't like, ਮਤਲਬ ਉਹਨਾਂ ਦੀ
ਹਾਂ
ਠੀਕ ਠੀਕ ਹੈ।
ਪਰਸਨੈਲਿਟੀ ਹੈ ਨਹੀਂ ਜੀ ਉਹਨਾਂ ਦੀ ਸ਼ੋਅ ਦੀ। ਇਹਦੀ ਲੰਬਾਈ ਟਰੈਕਟਰ ਵਧੀਆ, ਫੀਚਰ ਵਧੀਆ, ਡੈਸ਼ਬੋਰਡ ਜਿੱਦਾਂ ਨੋਵਾ ਗੱਡੀ ਚਲਾਈ ਦੀ ਇੰਨਾ ਮਜ਼ਾ ਆਉਂਦਾ ਜੀ।
ਬਿਲਕੁਲ ਹਾਂ। ਇਹ ਵੀ ਮੰਨ ਲਓ ਐ ਇੱਕ ਇਹਦੇ 'ਚ ਇਹ ਆ, ਨਾ ਇਹਨੇ ਧੁਰਲੀ ਮਾਰਨੀ, ਨਾ ਡਰਾਈਵਰ ਨੂੰ ਇਹਨੇ ਮੱਥੇ ਤੇ ਜਾ ਕੇ ਤੰਗ ਕਰਨਾ ਹਨਾ, ਨਾ
ਨਾ ਜੀ,
ਨਾ ਨਾ
ਹਲੋਰਾ ਨਜਾਇਜ਼ ਖਾਣਾ,
ਆਹ ਆਹ
ਕੁਛ ਇਸ ਤਰ੍ਹਾਂ ਦਾ ਕੁਛ ਨਹੀਂ।
ਐ ਟਿਕਮਾ ਚੱਲਣਾ ਇਹਨੇ ਬਈ।
ਟਿਕਵਾਂ ਚੱਲਣਾ।
ਹਾਂਜੀ ਹਾਂਜੀ, ਪੱਧਰਾ ਚੱਲੋ।
ਹਾਂ, ਕੰਫਰਟੇਬਲ ਬਹੁਤ ਸੀਗਾ ਜੀ।
ਹਾਂਜੀ,
ਜਦੋਂ ਉਤਰਦੇ ਆ ਉਦੋਂ ਐਂ ਲੱਗਦਾ ਹੁੰਦਾ ਵੀ ਯਾਰ ਵਾਕਈ ਬਹੁਤ ਜਾਨ ਆ ਟਰੈਕਟਰ।
ਮੈਂ ਤੁਹਾਨੂੰ ਦੱਸਿਆ ਵੀ
ਹਾਂਜੀ ਹਾਂਜੀ।
ਹਾਂਜੀ ਹਾਂ।
ਇਹ ਭਤੀਜੇ ਮੇਰੇ ਕੋਲ ਜ਼ਿਆਦਾ ਨਵਾਂ ਹੁੰਦਾ, ਮੈਂ ਇਹਨੂੰ ਜ਼ਿਆਦਾ ਰੱਖਦਾ ਕਿਉਂਕਿ ਮੈਨੂੰ ਇਹਦਾ ਚਲਾਉਣ 'ਚ ਮੈਨੂੰ ਸੋਹਣਾ ਲੱਗਦਾ ਪਿਆ, ਪਿਆਰਾ ਲੱਗਦਾ।
ਹਾਂਜੀ। ਠੀਕ ਹੈ। ਠੀਕ ਹੈ।
ਹਾਂਜੀ,
ਠੀਕ ਮੇਨ ਵੱਡੀ ਚੀਜ਼ ਡੀਜ਼ਲ ਦਾ ਬਹੁਤ ਫਾਇਦਾ ਕਰਦਾ।
ਸਭ ਤੋਂ ਘੱਟ ਤੇਲ ਖਾਣ ਵਾਲਾ Kirloskar ਟਰੈਕਟਰ ਜਿਹੜਾ ਮਤਲਬ ਅੱਜ ਕੱਲ੍ਹ ਜਿੱਦਾਂ ਡੀਜ਼ਲ ਨਹੀਂ ਹੈ।
ਹਾਂ। ਬਿਲਕੁਲ ਬਿਲਕੁਲ। ਬਾਕੀ ਹੋਰ ਕੰਪਨੀਆਂ ਵਿੱਚ ਵੀ ਇਹਦਾ ਨਾਂ ਜੁੜਦਾ ਜੀ, ਹੁਣ ਸਵਰਾਜ ਦੇ ਵਿੱਚ Kirloskar ਇੰਜਣ ਦੀ ਕਿੰਨੀ ਹਨਾ ਮਾਰਕੀਟ ਬਣਾਈ ਰੱਖੀ ਹੈ।
ਹਾਂਜੀ ਹਾਂਜੀ, ਹਾਂ, ਕਰਤਾਰ 'ਚ ਵੀ ਹੁਣ ਕਰਤਾਰ ਵਾਲਿਆਂ ਨੇ ਵੀ ਰੱਖਣਾ ਸ਼ੁਰੂ ਕਰ।
ਹੁਣ ਨਵਾਂ ਕਰਤਾਰ ਚ ਆਉਣ ਡਿਆ ਜੇ,
ਹਾਂਜੀ,
ਬਿਲਕੁਲ ਬਿਲਕੁਲ। ਅਗਲਾ।
ਉਹਦੇ ਸੇਮ ਹੀ ਇਹੋ ਲਾ ਲਓ ਨਾ, ਕਰਾਰੋ ਗੇਅਰ ਬਕਸ ਆਉਣ ਡਿਆ ਤੇ ਇੰਜਨ Kirloskar ਦਾ ਆਉਣ ਡਿਆ।
ਹਾਂਜੀ ਹਾਂ।
ਲੰਬਾ ਲੰਬਾਈ ਵੀ ਇਸ ਹਿਸਾਬ ਨਾਲ ਚੁੱਕਿਆ ਨਹੀਂ ਜਾਂਦਾ।
ਫੀਚਰ ਅਠਾਸੀ ਜੀ ਕੰਪਨੀ ਨੇ ਦੇਤੇ, ਜਿੱਦਾਂ ਹੁਣ ਵੀ ਜਿਹੜੇ ਮਰਜ਼ੀ ਗੇਅਰ 'ਚ ਆਪਾਂ ਬੈਕ ਕਰਦੇ ਆ, ਉਹ ਇਹਦੇ ਦੂਸਰੇ ਜਿਹੜਾ ਪਹਿਲਾ ਹਿੱਸਾ ਸੀ ਉਹਦੇ 'ਚ ਉਹਦੇ ਨਾਲ ਹੀ ਸੀ।
ਬਿਲਕੁਲ ਬਿਲਕੁਲ। ਹਾਂਜੀ ਹਾਂ। ਅੱਛਾ, ਐਂ ਸੀਗੇ ਰ।
ਉਹਨੇ ਬੈਕ ਉਹਨੇ ਮਤਲਬ ਇੱਕ ਵਾਰ ਬੈਕ ਪਾਉਣਾ, ਫਿਰ ਭਾਵੇਂ ਤੁਸੀਂ ਚੌਥੇ 'ਚ ਕਰ ਲਓ, ਤੀਜੇ 'ਚ ਕਰ ਲਓ, ਦੂਜੇ 'ਚ।
ਹਾਂ, ਉਦੋਂ ਹੀ ਪਹਿਲੇ 'ਚ ਬੈਕ ਕਰ ਲਓ, ਚੌਥੇ 'ਚ ਬੈਕ ਕਰ ਲਓ ਤੁਸੀਂ।
ਅੱਛਾ ਬਈ ਯਾਰ,
ਹਾਂ,
ਹਾਂਜੀ ਹਾਂਜੀ,
ਉਹਦਾ ਫਿਰ ਗੇਅਰ ਲੀਵਰ ਅੱਡ ਸੀ ਕਿ ਕਿਵੇਂ?
ਉਹ ਵੱਖੋ ਵੱਖ ਹੀ ਗੇਅਰ ਲੀਵਰ ਹੈ, ਜਿਸ ਤਰ੍ਹਾਂ ਇਹਦਾ ਇਦਾਂ ਹੀ ਗੇਅਰ ਲੀਵਰ ਇਦਾਂ ਹੀ ਸੀ।
ਅੱਛਾ। ਠੀਕ ਹੈ। ਨਹੀਂ, ਜਿਵੇਂ ਹੁਣ ਅੱਜ ਕੱਲ੍ਹ ਬਾਈ ਸ਼ਟਲ ਅਲੱਗ ਤੋਂ ਦਿੱਤਾ ਹੁੰਦਾ।
ਹਾਂ, ਉਹ ਵੇਖੋ ਆ ਆ ਇਹਦਾ ਆ ਗਿਆ ਨਾ, ਜੇ ਤੁਸੀਂ ਗਾਂਹ ਨੂੰ ਕਰਨਾ ਪਛਾਣ ਨੂੰ ਕਰਨਾ ਉਹ ਅਲੱਗ ਤੋਂ, ਇਧਰੋਂ ਜਿਹੜਾ ਤੁਸੀਂ ਮਰਜ਼ੀ ਪਿਆ ਰਹਿਣ ਦਿਓ, ਤੇ ਉਹ ਵੀ ਉਹ ਵੀ ਇੱਦਾਂ, ਉਹਦਾ ਵੀ ਇਦਾਂ ਹੀ।
ਹਾਂਜੀ ਹਾਂ। ਹਾਂਜੀ ਹਾਂ, ਇਹ ਆਏ ਉਹ ਵੀ ਇਦਾਂ ਹੀ ਸੀ। ਠੀਕ ਹੈ।
ਹਾਂਜੀ, ਸੇਮ ਹੀ। ਹਾਂ, ਉਦੋਂ ਹੀ ਉਹਨੂੰ ਦੇਤਾ ਸੀ ਆਹ ਗੇਅਰ ਚੱਕੇ ਦੋਨਾਂ ਦਾ ਜ਼ੋਰ ਲਾਉਣ ਵਾਸਤੇ।
ਹਾਂ, ਬਿਲਕੁਲ ਬਿਲਕੁਲ ਜੀ। ਹਾਂ, ਡਿਫਰੈਂਸ਼ੀਅਲ ਲੌਕ ਵੀ ਆਇਆ ਸੀ।
ਹਾਂ, ਉਦੋਂ ਹੀ ਅਠਾਸੀ 'ਚ ਉਹਨਾਂ ਦੇਤਾ ਇਹਨੂੰ।
ਠੀਕ ਹੈ ਜੀ। ਚਲੋ ਵਧੀਆ ਬਈ, ਬਹੁਤ ਸੋਹਣਾ ਟਰੈਕਟਰ ਲੱਗਿਆ ਤੁਹਾਡਾ।
ਹਾਂ
ਤੇ ਬਾਕੀ ਬਈ ਮਿੱਤਰੋ, ਹੁਣ ਵਾਹਣ ਜਿਹੜੇ ਹੈਗੇ ਝੋਨੇ ਨਾਲ ਰੁਕੇ ਵੇ, ਕਦੇ ਫੇਰ ਲੰਘਦੇ ਟੱਪਦੇ ਬਾਈ ਹੋਰਾਂ ਕੋਲੇ ਵਹਿੰਦਾ ਵੇਖ ਕੇ ਜਾਵਾਂਗੇ।
ਹਾਂਜੀ, ਕੋਈ ਨਹੀਂ ਪਾ ਦਾਂਗੇ ਜੀ,
ਕੋਈ ਗੱਲ ਨਹੀਂ ਜੀ, ਮੋਸਟ welcome ਜੀ, ਜਦੋਂ ਮਰਜ਼ੀ ਜੀ ਸਦਕੇ ਆਓ ਤੁਸੀਂ, ਘਰ ਦੇਖ ਲਿਆ ਹੁਣ।
ਹਾਂਜੀ ਹਾਂ, ਧੰਨਵਾਦ ਧੰਨਵਾਦ ਬਾਈ ਜੀ, ਕੋਈ ਨਹੀਂ
ਹਾਂਜੀ,
ਠੀਕ ਹੈ, ਕੋਈ ਗੱਲ ਨਹੀਂ ਜੀ।
ਮਾਰਾਂਗੇ ਗੇੜਾ। ਤੇ ਬਾਕੀ ਬਾਈ ਆਪਣੀ ਹੋਰ ਖੇਤੀ ਦੇ ਵਿੱਚ ਕੀ ਫਸਲਾਂ ਫੁਸਲਾਂ ਕੱਢਦੇ ਆ ਤੁਸੀਂ, ਦੋ ਜਾਂ ਤਿੰਨ ਬਾਈ?
ਨਹੀਂ ਦੋ ਹੀ ਕੱਢਨੇ ਜੀ ਅਸੀਂ।
ਦੋ ਹੀ ਚੱਲਦੇ ਜੀ ਸਾਡੇ ਤੇ,
ਠੀਕ ਹੈ ਜੀ। ਆਜੋ ਆਪਾਂ ਮਾੜਾ ਜਿਹਾ ਬਾਹਰ ਨੂੰ ਨਾਲੇ ਛਾਵੇਂ ਆਜੋ, ਗਰਮੀ ਵੀ ਮਿੱਤਰੋ ਬਹੁਤ ਹੈ।
ਹਾਂ ਹਾਂ,
ਤੇ ਬਾਈ ਆਪਣੇ ਜਿਹੜਾ ਠੇਕਾ ਠੂਕਾ ਬਈ ਕੀ ਚੱਲਦਾ ਇੱਧਰ ਜੀ?
ਠੇਕਾ ਇੱਧਰ ਸੱਤਰ ਜਾਂ ਸੱਤਰ ਤੋਂ ਸੱਤਰ ਪਲੱਸ, ਕਿਤੇ ਘੱਟ ਵੀ ਹੈਗਾ ਕੋਈ ਇੱਕ ਅੱਧਾ।
ਸੱਤਰ ਪਲੱਸ ਹੀ ਆ ਇਸ ਵੇਲੇ।
ਹਾਂ,
ਤੇ ਬਈ ਝੋਨੇ ਦੀ ਵੈਰਾਈਟੀ ਕਿਹੜੀ ਲਾਉਣੇ ਜੀ?
ਝੋਨੇ ਝੋਨੇ ਦੀ ਬਾਸਮਤੀ ਜਿਸ ਤਰ੍ਹਾਂ ਦੋ ਤਿੰਨ ਕਿਸਮ ਦੀ, ਅਠਾਰਾਂ ਸੰਤਾਲੀ,
ਬਾਸਮਤੀ ਵੈਰਾਈਟੀ ਲਾਉਂਦੇ ਆ ਜੀ ਅਸੀਂ।
ਠੀਕ ਹੈ ਜੀ।
ਸੋਲਾਂ ਸਤਾਰਾਂ ਅਠਾਰਾਂ, ਅਤੇ
ਠੀਕ ਹੈ।
ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਹਾਂਜੀ, ਇਹ ਵੈਰਾਈਟੀਆਂ ਜ਼ਿਆਦੀਆਂ ਲਾਈਆਂ ਜਾਂਦੀਆਂ।
ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਇਹ ਜ਼ਿਆਦੀਆਂ। ਸਾਡੇ ਬਾਸਮਤੀ ਜ਼ਿਆਦਾ, ਮੋਟਾ ਝੋਨਾ ਵੀ ਲੱਗਾ, ਜਿਸ ਤਰ੍ਹਾਂ ਇਕੱਤੀ, ਤਿੰਨ ਸੌ ਇਕੱਤੀ, ਇੱਕ ਸੌ ਇਕੱਤੀ
ਇੱਕ ਸੌ ਇੱਕ ਸੌ ਇਕੱਤੀ।
ਤੇ ਇੱਕ ਸੌ ਇਕੱਤੀ 'ਚ ਵੀ ਐਤਕੀ ਤਾਂ ਬੌਣੇ ਰੋਗ ਦੀ ਕਹੀ ਜਾਂਦੇ ਸ਼ਿਕਾਇਤ, ਆਪਣੇ ਹੈ ਕਿ ਬਸ ਤਾਂ
ਆ ਕਾ
ਨਹੀਂ, ਇੱਧਰ ਬਚਾਇਆ ਸਾਡੇ ਅਜੇ।
ਬਚਾ ਜੀ।
ਇੱਧਰ ਵਿੱਚ ਆਈ ਹੈ।
ਹਾਂ,
ਠੀਕ ਹੈ।
ਹਾਂ, ਕਿਤੇ ਕਿਤੇ ਪਾਉਣ।
ਲਾਉਂਦੇ ਤੇ ਜ਼ਿਮੀਂਦਾਰ ਇੱਕ ਦੋ ਹੀ ਆ ਸਾਡੇ ਜਿਹੜੇ ਮੋਟੇ ਕੋ ਪੰਜਾਹ ਸੱਠ ਕਿੱਲਿਆਂ ਵਾਲੇ ਆ, ਪਰ ਨਹੀਂ ਬਚਾਅ ਵਾ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ। ਝੋਨਾ
ਇੱਥੇ ਬਾਈ ਜਿਵੇਂ ਉਹ ਆਪਾਂ ਪਿੱਛੋਂ ਆ ਮੋੜ ਤੋਂ ਮੁੜੇ, ਉੱਥੇ ਝੰਡਾ ਰੋਗ ਬੜਾ ਪਿਆ ਪਿਆ। ਆਹ ਝੋਨਾ ਕਿਹੜਾ ਜੀ ਇਹਨੂੰ?
ਆਹ ਕੇਰਿਆ ਝੋਨਾ ਸੋਲਾਂ ਬਾਨਵੇਂ, ਜਿਹੜਾ ਉਹ ਉੱਪਰ ਵਾਲਾ ਉੱਚਾ ਜਿਹੜਾ, ਹਾਂ ਸਿੱਧੀ ਬਿਜਾਈ ਵਾਲਾ।
ਅੱਛਾ, ਇਹ ਸਿੱਧੀ ਬਿਜਾਈ ਵਾਲਾ। ਸਿੱਧੀ ਬਿਜਾਈ ਕਿੰਨੀ ਕੁ ਹੁੰਦੀ ਹੈ ਬਾਈ, ਐਤਕੀ ਹੋਈ ਹੈ?
ਨਹੀਂ, ਆ ਆਪਾਂ ਤੇ ਇੱਕ ਕਿੱਲੇ ਤੇ ਟਰਾਇਲ ਐਤਕਾਂ ਪਹਿਲੇ ਸਾਲ ਆਪਣਾ ਹੀ ਆ ਤੇ ਵਧੀਆ ਰਿਹਾ, ਬਾਕੀ ਝਾੜ ਤੇ ਪਤਾ ਲੱਗੂਗਾ।
ਠੀਕ ਹੈ,
ਆਪਣੇ ਪਿੰਡ ਲਗਭਗ ਕੋਈ ਤੀਹ ਤੋਂ ਪੈਂਤੀ ਕਿੱਲੇ ਐਤਕਾਂ ਜਿਹੜੀ ਸਿੱਧੀ ਬਿਜਾਈ ਹੋਈ ਆ ਜ਼ਿਮੀਂਦਾਰਾਂ ਨੇ, ਕਿਸੇ ਨੇ ਕਿੱਲਾ, ਕਿਸੇ ਨੇ ਦੋ ਕਿੱਲੇ ਕੇਰੇ ਆ।
ਠੀਕ ਹੈ, ਸਿੱਧੀ ਬਿਜਾਈ ਹੋਈ। ਠੀਕ ਹੈ, ਠੀਕ ਹੈ ਬਾਈ, ਚਲੋ ਵਧੀਆ।
ਹਾਂਜੀ।
ਬਾਕੀ ਏਰੀਆ ਬਈ ਦੇਖੋ ਤੁਸੀਂ, ਦਰਖਤ ਬਈ ਤੁਹਾਡੇ ਵੀ ਕੋਈ ਮੈਨੂੰ ਬਾਹਲੇ ਨਹੀਂ ਲੱਗਦੇ। ਜਦੋਂ ਮੈਂ ਪਿੰਡ ਵੀਡੀਓ ਪਾਉਣਾ ਨਾ ਬਈ, ਮੈਨੂੰ ਬੜੇ ਬੰਦੇ ਕਮੈਂਟਾਂ ਦੇ ਵਿੱਚ ਵਿਚਾਰੇ ਸ਼ਿਕਾਇਤ ਕਰਦੇ ਆ,
ਹਾਂਜੀ
ਹੂੰ
ਬਾਈ ਯਾਰ ਕੋਈ ਦਰਖਤ ਵੀ ਲਾ ਲਾ।
ਹਾਂਜੀ ਹਾਂਜੀ
ਚਲੋ ਮੈਂ ਨਾ ਆਪਾਂ ਲਾਉਣੇ ਆ, ਲਾਏ ਆ, ਉਹ ਹੁਣ ਐਡੇ ਐਡੇ ਹੁੰਦੇ ਆ ਹਜੇ ਹਨਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਪਰ ਤੁਹਾਡੇ ਵੀ ਦਰਖਤ ਨਹੀਂ ਉਹਨੇ ਖੇਤਾਂ ਦੇ ਵਿੱਚ ਕਿ
ਘੱਟ
ਦਰਖਤ ਪਹਿਲਾਂ ਬਹੁਤ ਸੀਗੇ, ਮੋਟਰਾਂ ਉਤਰਾ ਲਾਏ।
ਮੋਟਰਾਂ ਮਾਟਰਾਂ ਘੱਟ ਆ ਜੀ?
ਹੁਣ ਜਿਹੜੀ ਮੇਰੀ ਵਾਲੀ ਮੋਟਰ ਉੱਥੇ ਮੇਰੇ ਕੋਲ ਸੱਤ ਦੇ ਦਰਖਤ ਐਡੇ ਐਡੇ ਹੋ ਗਿਆ, ਇੱਕ ਤਿੰਨ ਕੁ ਫਲੇ ਬੂਟੇ ਅੰਬਾਂ ਦੇ ਆ।
ਠੀਕ ਹੈ ਜੀ,
ਅਤੇ ਮੈਂ ਉਹਦਾ ਡਰੈਗਨ ਫਰੂਟ ਵੀ ਲਾਇਆ ਥੋੜ੍ਹਾ ਜਿਹਾ, ਲੱਗੇ ਫੁੱਲ ਉਹਨੂੰ, ਬਰਨਾਲੇ
ਠੀਕ ਹੈ, ਠੀਕ ਹੈ, ਚਲੋ ਵਧੀਆ
ਹੈਗੇ ਉਹਦਾ ਦਰਖਤ ਜਿੱਥੇ ਵੀ ਡੇਰੇ, ਜਿਸ ਤਰ੍ਹਾਂ ਆਪਣੇ ਆਪਣੇ ਐ ਸਾਈਡ ਆ ਜਾਂਦੇ ਜੇ
ਤੋਂ ਲੈ ਕੇ ਆਇਆ ਸੀਗਾ। ਹਾਂਜੀ।
ਠੀਕ ਹੈ ਜੀ, ਠੀਕ ਹੈ।
ਦਰਖਤ ਕੁਝ ਫਲਾਂ।
ਤੇ ਬਾਈ ਜੀ ਵਾਟਰ ਲੈਵਲ ਕਿੱਥੇ ਹੈ ਜੀ ਥੱਲੋਂ ਮੰਨ ਲਓ ਕਿੰਨਾ?
ਇਹ ਗੋਰੇ ਕਿੱਥੇ ਗਿਆ ਵਾਟਰ ਲੈਵਲ ਇਹਦਾ?
ਇਹ ਆਪਣਾ
ਜਿੱਦਾਂ ਆਪਣਾ ਵੈਸੇ ਜੇ ਮੰਨ ਲਓ ਜਿਵੇਂ ਹੁਣ ਸਾਡੇ ਏਰੀਆ 'ਚ ਅਸੀਂ ਟੋਆ ਹੀ ਪੱਟੀਏ ਤਾਂ ਸੱਤ ਫੁੱਟ ਤੇ ਪਾਣੀ ਇਕੱਠਾ ਹੋ ਜਾਂਦਾ, ਅੱਠ ਤੇ ਹੋ ਜਾਂਦਾ।
ਨਹੀਂ ਨਹੀਂ ਸਾਡੇ ਚਾਲੀ ਪੰਤਾਲੀ।
ਤੇ ਜਿਹੜਾ ਅਸੀਂ ਬੋਰ ਕਰਦੇ ਹਾਂ ਜੀ, ਸਾਡਾ ਮੁਕਤਸਰ ਏਰੀਆ ਜੀ, ਚਲੋ ਵੀਰ ਵਿੱਚ ਵੀਡੀਓ ਦੇ ਵਹਿੰਦੇ ਹੋਣੇ, ਮੁਕਤਸਰ ਏਰੀਆ ਦੇ ਵਿੱਚ ਸਾਡੇ ਜਿਹੜਾ ਬੋਰ ਕਰਦੇ ਹਾਂ ਅਸੀਂ ਅੱਸੀ ਨੱਬੇ ਫੁੱਟ ਤੇ ਤਿੰਨ ਟੀਆਂ ਪਾ ਕੇ ਤਿੰਨ ਤਿੰਨ ਇੰਚੀ ਤੇ ਇਕੱਠਾ ਕਰਕੇ ਤੇ ਮੋਨੋ ਬਲਾਕ ਨਾਲ ਚੱਕਦੇ ਹਾਂ, ਜਾਂ ਇੰਜਣ ਚੱਲਦੇ ਸਾਡੇ ਜੀ।
ਠੀਕ ਹੈ ਜੀ।
ਤੁਹਾਡੇ ਕੀ ਸਿਸਟਮ ਹੈ ਜੀ?
ਨਹੀਂ, ਸਾਡੇ ਤੇ ਸਮਰਸੀਬਲ ਪੰਪ ਲੱਗੇ ਆ ਤੋ।
ਸਾਡੇ ਇੱਥੇ ਸਾਰਾ ਸਮਰਸੀਬਲ ਹੀ ਹੈ ਜੀ।
ਠੀਕ ਹੈ, ਮੱਛੀ ਮੋਟਰਾਂ।
ਹਾਂਜੀ, ਤੇ ਇਹ ਚਾਲੀ ਪੰਤਾਲੀ ਫੁੱਟ ਤੇ ਹੀ ਸਾਡੇ ਪਾਣੀ ਹੈਗਾ।
ਠੀਕ ਹੈ, ਮੋਟਰ ਚੱਲੀ।
ਹਾਂ,
ਠੀਕ ਹੈ,
ਮੋਟਰ ਤੇ ਜਿਹੜਾ ਪਾਣੀ ਆਪਾਂ ਨੂੰ ਉਹ ਚਾਲੀ ਪੰਤਾਲੀ ਫੁੱਟ ਤੇ ਹੀ ਆ ਜਾਂਦਾ।
ਠੀਕ ਹੈ, ਠੀਕ ਹੈ। ਉੱਦਾਂ ਚਾਲੀ ਪੰਤਾਲੀ ਫੁੱਟ ਤੇ ਵਾਟਰ ਲੈਵਲ ਤੇ ਮੋਟਰ ਤੁਹਾਡੀ ਰੱਖੀ ਹੁੰਦੀ ਅੱਸੀ ਨੱਬੇ।
ਹਾਂਜੀ, ਸੱਤਰ ਅੱਸੀ ਤੇ। ਹਾਂਜੀ ਹਾਂਜੀ, ਆ ਚੱਕਰ ਜੀ।
ਠੀਕ ਹੈ, ਠੀਕ ਹੈ, ਸਹੀ ਹੈ। ਤੇ ਠੇਕੇ ਬਾਈ ਬਹੁਤ ਜਾਇਜ਼ ਆ ਤੁਹਾਡੇ, ਸੱਤਰ ਹਜ਼ਾਰ ਹਨਾ। ਤੇ ਕੋਈ ਹੋਰ ਫਸਲ ਆਲੂ ਉਲੂ ਨਹੀਂ ਲੱਗਦੀ ਬਾਈ?
ਆਹ ਸਾਡੇ ਨਹੀਂ, ਆਲੂ ਨਹੀਂ ਇੱਧਰ ਲੱਗਦਾ, ਮਟਰ ਵਿਰਲੇ ਵਿਰਲੇ ਲੋਕ ਲਾਉਂਦੇ ਆ,
ਨਹੀਂ, ਸਾਡੇ ਨਹੀਂ,
ਠੀਕ ਹੈ ਜੀ,
ਅਤੇ ਜਾਂ ਅਚਾਰ ਵਾਸਤੇ ਮੱਕੀ, ਜਿੱਦਾਂ ਵੀ
ਠੀਕ ਹੈ,
ਬਾਕੀ ਕਣਕ ਝੋਨੇ ਦਾ ਹੀ ਆ।
ਕਣਕ ਤੋਂ ਬਾਅਦ ਮੱਕੀ ਬੀਜ ਕੇ ਫਿਰ ਫਿਰ ਜਿੱਦਾਂ ਝੋਨਾ ਲੱਗਾ ਅਤੇ ਮਟਰ ਲੱਗ ਜਾਂਦੇ, ਆਲੂ ਬਹੁਤ ਘੱਟ ਲਾਉਂਦੇ ਆ ਜੀ ਲੋਕੀ।
ਠੀਕ ਹੈ ਜੀ, ਠੀਕ ਹੈ। ਆ ਮਿੱਟੀ ਨਹੀਂ, ਕਈ ਵਾਰੀ ਸਾਡੇ ਵੀ ਹੁਣ ਮਿੱਟੀ ਚੀਕਣੀ ਹੈ ਉੱਦਾਂ।
ਹਾਂਜੀ ਹਾਂਜੀ। ਪਿੱਛੇ ਦੋ ਤਿੰਨ ਸਾਲ ਤੋਂ ਟਰੈਂਡ ਚੱਲਿਆ ਸੀ, ਉਹ ਚੁਕੰਦਰ ਜਿਹੜੀ ਲੱਗਦੀ ਸੀ, ਉਹ ਫਿਰ ਮਿੱਲਾਂ ਵਾਲਿਆਂ ਨੇ ਪੇਮੈਂਟ ਤੋਂ ਖਰਾਬ ਕੀਤਾ ਥੋੜ੍ਹਾ ਜਿਹਾ।
ਹਾਂਜੀ ਹਾਂ,
ਉਹ ਰਾਣੇ ਗੁਰਜੀਤ ਦੀਆਂ ਸੀ ਮਿੱਲਾਂ, ਆਹ ਜਿਹੜਾ ਪੋਲੀਟੀਕਲ ਹੈਗਾ ਲੀਡਰ, ਅਤੇ ਉਹ ਫਿਰ ਲੋਕੀ ਫੇਰ ਹਟ ਗਏ।
ਠੀਕ ਹੈ, ਠੀਕ ਹੈ ਜੀ, ਸਮਝ ਗਏ, ਸਮਝ ਹਾਂਜੀ ਹਾਂ,
ਕਾਫੀ ਏਰੀਆ ਲੱਗਣ ਡਿਆ ਪਿਆ ਨੌ ਨੌ ਦਸ ਦਸ ਕਿੱਲੇ।
ਆ ਵਿੱਚ ਵਿੱਚ
ਠੀਕ ਹੈ ਜੀ।
ਹਾਂਜੀ
ਚਲੋ ਠੀਕ ਹੈ ਬਾਈ, ਵਧੀਆ ਲੱਗਿਆ ਏਰੀਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਕਦੇ ਆਏ ਬਾਈ ਮੁਕਤਸਰ ਤਾਂ ਮੋਸਟ welcome ਜੀ, ਆਓ ਤੁਹਾਨੂੰ ਅਸੀਂ ਤੁਹਾਨੂੰ ਏਰੀਆ ਵਿਖਾਵਾਂਗੇ।
ਕੋਈ ਗੱਲ ਕੋਈ ਗੱਲ
ਅੱਜ ਚਲੋ ਸਬੱਬ ਬਣਿਆ ਤੁਹਾਡਾ ਏਰੀਆ ਦੇਖਣ ਆਏ ਆ।
ਠੀਕ ਹੈ ਜੀ,
ਠੀਕ ਹੈ
ਠੀਕ ਹੈ ਜੀ।
ਤੇ ਹਾਂਜੀ,
ਜੀ, ਜ਼ਰੂਰ ਆਵਾਂਗੇ ਜੀ। ਅਸੀਂ ਆਉਣਾ ਕਿਤੇ ਮੱਥਾ ਟੇਕਣ ਜੀ ਆਪਣਾ।
ਮਾਘੀ ਮੇਲੇ ਤੇ ਆਓ ਜੀ।
ਇੱਕ ਗੁਰੂ ਦਸਵੇਂ ਪਾਤਸ਼ਾਹ ਦਾ ਹੈਗਾ ਬੁਰਜ ਮਾਈ ਦੇਸਾਂ ਦਾ, ਉਹ ਸਾਡੇ ਵੇਖਣ ਦਾ ਮਤਲਬ ਇਹ ਕਦੀ ਵੇਖਿਆ ਨਹੀਂ, ਕਹਿੰਦੇ ਗੁਰੂ ਗੋਬਿੰਦ ਸਿੰਘ ਦੀਆਂ ਸਹੀ ਨਿਸ਼ਾਨੀਆਂ ਜਿਹੜੀਆਂ ਉਹਨਾਂ ਨੇ ਟਾਈਮ ਦੀਆਂ।
ਠੀਕ ਹੈ ਜੀ, ਠੀਕ ਹੈ, ਕੋਈ ਨਹੀਂ ਬਾਈ, ਆਇਓ ਜੀ ਜ਼ਰੂਰ
ਫਿਰ ਤੁਹਾਡਾ ਤੁਹਾਡਾ ਨੰਬਰ ਹੈਗਾ ਜੀ, ਰਾਬਤਾ ਕਾਇਮ ਕਰਾਂਗੇ।
ਜ਼ਰੂਰ ਜ਼ਰੂਰ ਬਾਈ ਜੀ।
ਹਾਂਜੀ।
ਤੇ ਠੀਕ ਹੈ ਬਈ ਮਿੱਤਰੋ, ਬਾਈ ਹੋਰਾਂ ਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਟਰੈਕਟਰ ਕਿਵੇਂ ਦਾ ਲੱਗਿਆ ਉਹ ਵੀ ਕਮੈਂਟਾਂ ਦੇ ਵਿੱਚ ਦੱਸਿਓ। ਇਹਨੂੰ ਬਾਈ ਰੀਨਲ ਸਲੈਂਸਰ ਦੂਜਾ ਆਉਂਦਾ ਹੋਣਾ ਭੱਠੀ ਜਿਹੀ ਲਾ ਕੇ, ਤੇ ਇਹ ਇਹਦੇ 'ਚ ਕੋਈ ਖੜਕਾਟ ਤਾਂ ਨਹੀਂ ਪਾਉਂਦਾ?
ਆ ਦੂਜਾ ਹੀ ਆ ਉਹ, ਇਹਦੇ ਆਪ ਮੁੜ ਕੇ ਲਵਾਇਆ ਸੀ। ਨਹੀਂ ਜੀ, ਵਧੀਆ ਵਾ,
ਇਹ ਕਮਾਲ ਦੀ ਗੱਲ ਆ ਹਨਾ। ਇਹ ਖਾਲੀ ਪੈਪ?
ਖਾਲੀ ਹੈ।
ਅੱਛਾ, ਚੱਲ ਕਰਿਓ ਸਟਾਰਟ ਜੀ। ਹਾਂ ਹਾਂ, ਬੜੀ ਪਿਆਰੀ ਆਵਾਜ਼ ਆ। ਕਰਿਓ ਕਰਿਓ ਰੇਸ, ਮਾੜਾ ਰੇਸ ਦਿਓ, ਆਰਪੀਐਮ ਕਰਿਓ ਥੋੜਾ ਜਿਹਾ। ਟਰੱਕ ਵਰਗੀ ਆਵਾਜ਼ ਆ ਨਾ। ਲੈ ਵੀ ਮਿੱਤਰੋ, ਕਿਹਨੇ ਕਿਹਨੇ ਦੇਖਿਆ ਸੀ ਫਿਰ ਪੰਜ ਸਿਲੰਡਰ Kirloskar? ਛੇ ਵੀ ਵੇਖਿਆ, ਚਾਰ ਵੀ ਵੇਖਿਆ, ਅੱਜ ਪੰਜ ਦੀ ਆਵਾਜ਼ ਸੁਣੋ। ਸਲੋ ਕਰੋ। ਲੈ ਵੀ ਦੇਖੋ ਆਵਾਜ਼, ਬੜੀ ਪਿਆਰੀ ਆਵਾਜ਼ ਆ ਬਾਈ ਯਾਰ ਹਨਾ। ਚਲੋ ਜੀ, ਮਾੜਾ ਜਿਹਾ ਤੋਰ ਕੇ ਦਿਖਾਓ ਸਾਨੂੰ ਇਹਦਾ। ਅਗਲਾ ਪੰਜ ਸਿਲੰਡਰ ਇੰਜਨ ਮਗਰ ਪ੍ਰੀਤ ਦਾ। ਠੀਕ ਹੈ ਜੀ, ਘੋੜੇ ਵਰਗਾ ਟਰੈਕਟਰ ਪਿਆ ਵੀ ਮਿੱਤਰੋ, ਦੇਖੋ ਫਿਰ। ਚੱਲ ਬਈ ਇਹ ਬਈ ਆਵਾਜ਼ ਬੜੀ ਇਹਦੀ ਹਨਾ, ਸਾਇਲੈਂਟ ਆ ਯਾਰ, ਕਮਾਲ ਹੈ ਆਵਾਜ਼ ਤਾਂ।
ਹਾਂਜੀ ਹਾਂਜੀ, ਬਿਲਕੁਲ ਇਦਾਂ ਹੀ ਜੀ।
ਨਹੀਂ ਆਮ ਟਰੈਕਟਰ ਖੜਕਾ ਕਰਦੇ ਹੁੰਦੇ ਹਨਾ।
ਨਹੀਂ ਨਹੀਂ, ਕੁਝ ਨਹੀਂ।
ਇੱਕ ਵਾਰੀ ਫੇਰ ਦਿਖਾ ਦੇ। ਠੀਕ, ਬੜੀ ਪਿਆਰੀ ਆਵਾਜ਼ ਆ ਬਾਈ ਯਾਰ। ਕਰ ਲਓ ਬੰਦ ਬਾਈ। ਜੋ ਇਹਦੇ ਬਈ ਆ ਲੈਫਟ ਪੰਪ ਦੀ ਫਿਟਿੰਗ ਹੈ ਜੀ, ਇਹ ਵੀ ਓਰੀਜਨਲ ਹੀ ਆ? ਮੰਨ ਲਓ ਇੱਥੇ ਦੋਵੇਂ ਇਕੱਠੇ ਜੁੜਵੇਂ ਕਿ?
ਨਹੀਂ, ਪੰਪ ਤੇ ਆਪ ਤਿਆਰ ਕਰਾਇਆ ਜੀ, ਫਿਟਿੰਗ ਇੱਥੇ ਹੀ, ਫਿਟਿੰਗ ਫਿਟਿੰਗ ਪਹਿਲਾਂ ਵੀ ਇੱਥੇ ਹੀ।
ਠੀਕ ਹੈ, ਠੀਕ। ਅੱਛਾ, ਪਹਿਲਾਂ ਵੀ ਇੱਥੇ ਸੀ, ਪਰ ਇਹ ਬਾਅਦ ਚ ਮੰਨ ਲਓ ਬਦਲੇ ਆ।
ਹਾਂਜੀ, ਪੰਪ ਚੇਂਜ ਕੀਤਾ। ਹਾਂਜੀ, ਜਿਹੜਾ ਇਹਦੇ ਨਾਲ ਆਇਆ ਸੀ ਉਹਦਾ ਮੁੜ ਕੇ ਉਹ ਰਿਪੇਅਰ ਨਹੀਂ ਸੀ ਹੋਇਆ ਉਹ, ਉਹਦੇ ਕਰਕੇ ਫਿਰ ਇਹ ਨਵਾਂ ਸੀ।
ਠੀਕ ਹੈ। ਹੂੰ, ਰਿਪੇਅਰ ਨਹੀਂ ਹੋਇਆ। ਠੀਕ ਹੈ, ਮਾੜੀ ਸ਼ੋ ਚੱਕ ਸਕਦੇ ਬਈ ਆਪਾਂ?
ਹਾਂਜੀ, ਚੱਕ ਲੈਂਦੇ ਹਾਂ।
ਤੇ ਇਹਦੇ ਚ ਬਈ ਯਾਰ ਆਵਾਜ਼ ਇਹਦੀ ਬਈ ਬੜੀ ਸਾਇਲੈਂਟ ਆ ਹਨਾ, ਖੜਕਾ ਹੀ ਕੋਈ ਨਹੀਂ ਆਇਆ ਇਹਨੂੰ।
ਹਾਂਜੀ ਹਾਂਜੀ, ਆ ਜਿਸ ਤਰ੍ਹਾਂ ਪਾਇਆ ਪਿਆ, ਹੋਰ ਕੋਈ ਟਰੈਕਟਰ ਹੋਵੇ ਤੇ
ਹਾਂ ਬਈ, ਉਹ ਤਾਂ ਸਿਰ ਖਾ ਜਾਂਦਾ।
ਉਹਦਾ ਸ਼ੋਅ ਹੀ ਦੋ ਕੁਇੰਟਲ ਦੀ ਹੋਣੀ ਆ।
ਕਮਾਲ ਹੀ ਆ ਬਾਈ ਯਾਰ। ਇਹ ਸ਼ੋਅ ਤਾਂ ਵਾਕਈ ਵੀ ਬਹੁਤ ਭਾਰੀ ਹੈ ਹਨਾ।
ਹਾਂ, ਸ਼ੋਅ ਬਹੁਤ ਭਾਰੀ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਚਲੋ ਵਧੀਆ ਲੱਗਿਆ ਬਾਈ ਜੀ, ਤੇ ਬਹੁਤ ਧੰਨਵਾਦ ਜੀ ਬਾਈ, ਗਰਮੀ ਦੇ ਵਿੱਚ
ਹਾਂਜੀ ਹਾਂਜੀ, ਤੁਹਾਡਾ
ਧੰਨਵਾਦ ਜੀ ਤੁਹਾਡਾ।
ਤੁਹਾਨੂੰ ਤਕਲੀਫ ਦਿੱਤੀ।
ਵੀ ਬਹੁਤ ਧੰਨਵਾਦ ਜੀ।
ਕੋਈ ਗੱਲ ਨਹੀਂ ਜੀ।
ਠੀਕ ਹੈ ਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਏਡੀ ਦੂਰੋਂ ਆਣ ਕੇ ਆਏ ਅਤੇ ਤੁਹਾਡੇ ਸਾਰੇ ਸਰੋਤਿਆਂ ਦਾ ਧੰਨਵਾਦ ਜੀ।
ਬਹੁਤ ਮਿਹਰਬਾਨੀ ਬਾਈ, thank ਠੀਕ।
ਠੀਕ ਹੈ, ਓਕੇ ਜੀ।